ਜਿਹੜੇ ਡੈਮ ਬਣੇ ਨੇ, ਕੀ ਉਹ ਵੀ ਕੋਈ ਗਲਤ ਤਰੀਕੇ ਨਾਲ ਬਣ ਚੁੱਕੇ ਨੇ?
ਗੱਲ ਇਹ ਹੈ ਕਿ ਅਸੀਂ ਡੈਮ ਬਣਾਏ, ਹੁਣ ਉਹਨਾਂ ਨੂੰ ਚਲਾਇਆ ਕਿੱਦਾਂ ਜਾ ਰਿਹਾ ਹੈ, ਇਹ ਡਾਟਾ ਅਸੀਂ ਤੇਈ ਦਾ ਤੇ ਪੱਚੀ ਦਾ ਐਨਾਲਾਈਜ਼ ਕੀਤਾ ਔਰ ਉਹਦੇ ਵਿੱਚੋਂ ਇਹ ਮੈਂ ਤਾਂ ਨਤੀਜਾ ਕੱਢਿਆ, ਬੜੀ ਸੀਰੀਅਸ ਮਨੁੱਖੀ ਗਲਤੀ ਹੈ ਉਹਨੂੰ ਆਪਰੇਟ ਕਰਨ ਦੇ ਵਿੱਚ ਡੈਮਸ ਨੂੰ। ਸੋਲਾਂ ਅਗਸਤ ਨੂੰ ਵੱਡਾ ਹੜ੍ਹ ਆਇਆ, ਇੱਕ ਜੁਲਾਈ 'ਚ ਵੀ ਆਇਆ ਸੀ, ਤੇ ਅਠਾਰਾਂ ਨੂੰ ਸਾਨੂੰ ਉਹ ਡਾਟਾ ਲੱਭ ਗਿਆ B B M B ਦੀ ਆਪਣੀ ਵੈਬਸਾਈਟ ਦੇ ਉੱਤੇ। ਇੱਕ ਚੀਜ਼ ਬੜੀ ਕਲੀਅਰ ਹੈ ਉਹਦੇ ਵਿੱਚ ਕਿ ਤਿੰਨ ਤਿੰਨ ਪੈਰਾਮੀਟਰ ਆ ਰਹੇ ਆ, ਇਨਫਲੋ, ਆਊਟਫਲੋ ਤੇ ਡੈਮ ਦਾ ਲੈਵਲ। ਆਪਾਂ ਜੇ ਇੱਕ ਅਗਸਤ ਤੋਂ ਲੈ ਕੇ ਪੰਦਰਾਂ ਅਗਸਤ ਤੱਕ ਦਾ ਡਾਟਾ ਦੇਖਦੇ ਹਾਂ, ਉਹਦੇ ਵਿੱਚ ਐਂ ਕਲੀਅਰ ਨਜ਼ਰ ਆਉਂਦਾ ਕਿ ਇੱਕ ਅਗਸਤ ਤੋਂ ਲੈ ਕੇ ਦਸ ਅਗਸਤ ਤੱਕ ਤਾਂ ਬਹੁਤ ਕਲੀਅਰ ਓਪਰਚੁਨਿਟੀ ਸੀ ਕਿ ਤੁਸੀਂ ਆਪਣੇ ਡੈਮ ਦਾ ਲੈਵਲ ਘਟਾ ਸਕਦੇ ਸੀ।
ਹੁਣ ਗੱਲ ਆ ਗਈ ਆ ਪੰਜਾਬ ਸਰਕਾਰ ਦੀ। ਹੁਣ ਤੁਸੀਂ ਸਰਕਾਰ ਦਾ ਇੱਥੇ ਕਿਹੋ ਜਿਹਾ ਰੋਲ ਦੇਖਦੇ ਹੋ?
ਸਰਕਾਰ ਦਾ ਰੋਲ ਤੇਈ 'ਚ ਵੀ ਬਹੁਤ ਨਿਕੰਮਾ ਸੀ ਤੇ ਹੁਣ ਵੀ ਨਜ਼ਰ ਆ ਰਿਹਾ ਕਿ ਬਹੁਤ ਨਿਕੰਮਾ ਹੈ।
ਹੂੰ
ਬਾਈ ਅਗਸਤ ਨੂੰ ਅਸੀਂ ਚਿੱਠੀ ਲਿਖ ਦਿੰਦੇ ਹਾਂ, ਅਸੀਂ ਪਾਵਰ ਮਿਨਿਸਟਰ ਆਫ ਇੰਡੀਆ ਨੂੰ ਵੀ ਲਿਖੀ ਤੇ ਭਗਵੰਤ ਸਿੰਘ ਮਾਨ ਨੂੰ ਤੇ ਚੀਫ ਸੈਕਟਰੀ ਨੂੰ ਇਹਦੇ ਨੂੰ ਕਾਪੀ ਭੇਜੀ ਕਿ ਭਾਈ ਇਹ ਡਾਟਾ ਇਦਾਂ ਦਿਖਾ ਰਿਹਾ, ਇਹਦੇ ਵਿੱਚ ਕਲੀਅਰ ਦਿਖ ਰਿਹਾ ਤੁਹਾਡੀ B B M B ਦੀ ਗਲਤੀ ਹੈ।
ਹੂੰ
ਔਰ ਮੈਨੂੰ ਇਹ ਸ਼ੱਕ ਹੈ ਕਿ ਉਹਨੇ ਤਾਂ ਨਹੀਂ ਗੱਲ ਕੀਤੀ ਕਿਉਂਕਿ ਉਹਦੀਆਂ ਆਪਣੀਆਂ ਨਲਾਇਕੀਆਂ ਨਾਲ ਬਾਹਰ ਆ ਜਾਣੀਆਂ ਸੀ ਇਨਕੁਆਇਰੀ ਦੇ ਵਿੱਚ, ਕਿਉਂਕਿ ਇਹਨਾਂ ਨੇ ਵੀ ਗਲਤੀਆਂ ਕੀਤੀਆਂ ਹੋਣਗੀਆਂ। ਹੁਣ ਜਦੋਂ ਬਾਅਦ 'ਚੋਂ ਅਸੀਂ ਡਾਟਾ ਐਨਾਲਾਈਜ਼ ਕੀਤਾ, ਸਾਨੂੰ ਇਹ ਪਤਾ ਲੱਗਿਆ ਕਿ ਜੁਲਾਈ ਦੇ ਵਿੱਚ ਜਾਂ ਪਹਿਲੇ ਹਫਤੇ ਅਗਸਤ ਦੇ ਵਿੱਚ ਤਾਂ ਸਗੋਂ ਪਾਣੀ ਇੰਨਾ ਕੁ ਛੱਡਣਾ ਚਾਹੀਦਾ ਸੀ ਜਿੰਨੀ ਕੁ ਰਿਵਰ ਦੀ ਕੈਰਿੰਗ ਕਪੈਸਿਟੀ ਸੀ, ਜਿੰਨਾ ਦਰਿਆ ਸਹਿ ਸਕਦਾ ਸੀ। ਜੇ ਉਹ ਛੱਡਿਆ ਹੁੰਦਾ ਤਾਂ ਡੈਮ ਖਾਲੀ ਹੋਣਾ ਸੀ ਪਿੱਛੋਂ।
ਤੇ ਫਿਰ ਤਾਂ ਬੋਰਡ ਲੱਗੇ ਆ ਵੀ ਪਾਣੀਆਂ ਦੇ ਰਾਖੇ ਬਣੇ ਮੁੱਖ ਮੰਤਰੀ ਮਾਨ।
ਹੁਣ ਇਹ ਇਹੋ ਜਿਹੇ ਰਾਖੇ ਨੂੰ ਕੀ ਕਰੀਏ ਵੀ
ਅਫਸਰਸ਼ਾਹੀ ਮੁੱਖ ਮੰਤਰੀ ਨੂੰ ਜਾਂ ਸਰਕਾਰ ਨੂੰ ਸਹੀ ਨਹੀਂ ਦੱਸ ਰਹੀ, ਅਫਸਰਸ਼ਾਹੀ ਆਪਦੀ ਮਨਮਰਜ਼ੀ ਤੇ ਆ, ਜਾਂ ਅਫਸਰਸ਼ਾਹੀ ਦੱਸ ਰਹੀ ਆ ਉਹਨਾਂ ਦੀ ਵਿਚਾਰਿਆਂ ਦੀ ਮੰਨੀ ਨਹੀਂ ਜਾ ਰਹੀ?
ਇਹਦੇ ਵਿੱਚ ਹੁਣ ਅੰਦਰ ਦੀਆਂ ਗੱਲਾਂ, ਕਿਉਂਕਿ ਕ੍ਰਿਸ਼ਨ ਕੁਮਾਰ ਜੀ ਬਹੁਤਾ ਬੋਲਦੇ ਨਹੀਂ ਪਬਲਿਕ ਦੇ ਵਿੱਚ, ਇਸ ਕਰਕੇ ਸਾਨੂੰ ਇਹ ਨਹੀਂ ਪਤਾ ਕਿ ਤੇਈ ਦੇ ਵਿੱਚ ਉਹਨਾਂ ਦਾ ਸਟੈਂਡ ਕੀ ਸੀਗਾ।
ਹਾਂ ਠੀਕ। ਮੁੱਖ ਮੰਤਰੀ ਸਾਹਿਬ ਨੂੰ ਕੀ ਕਹਿਣਾ ਚਾਹੋ?
ਆਪਾਂ ਹੁਣ ਚੁਟਕਲਿਆਂ ਵਾਲੀ ਰਾਜਨੀਤੀ ਦੀ ਬਸ ਕਰ ਦਈਏ, ਮਤਲਬ ਆਪਾਂ ਉਹ ਚੀਜ਼ ਫੇਲ ਹੋ ਗਈ ਤੁਹਾਡੇ ਸਾਹਮਣੇ। ਕਿਸੇ ਭੇਡਾਂ ਨੂੰ ਕਿਸੇ ਨੇ ਕਿਹਾ ਵੀ ਤੁਹਾਨੂੰ ਕੰਬਲ ਦਿਆਂਗੇ ਤੇ ਉਹਨਾਂ ਨੂੰ ਬਾਅਦ ਚ ਸਮਝ ਆਈ ਵੀ ਉੱਨ ਜਿਹੜੀ ਆ ਉਹ ਕਿੱਥੋਂ ਆਣੀ ਹੈ, ਵੀ ਸਾਡੀ ਉਹ ਲਾਹ ਕੇ ਤੇ ਉਹਦੇ ਕੰਬਲ ਬਣਨੇ ਆ ਪਹਿਲਾਂ।
ਹੂੰ ਹੂੰ ਚਲੋ ਮੈਂ ਉਮੀਦ ਕਰਦਾ ਵੀ ਇਹ ਤੁਹਾਡੀ ਭੇਡਾਂ ਵਾਲੀ ਗੱਲ ਭੇਡਾਂ ਨੂੰ ਸਮਝ ਆ ਜੇ।
ਮੈਂ ਵੀ ਉਮੀਦ ਕਰਦਾ ਜੀ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਕਰਦੇ ਹਾਂ। ਜਿਵੇਂ ਸਭ ਨੂੰ ਪਤਾ ਵੀ ਪੰਜਾਬ ਹੜ੍ਹਾਂ ਦੀ ਮਾਰ ਹੇਠ ਹੈ, ਪਰ ਹੁਣ ਵੱਡਾ ਸਵਾਲ ਇਹ ਖੜਾ ਹੋ ਰਿਹਾ ਵੀ ਕੀ ਇਹ ਹੜ੍ਹ ਕੁਦਰਤੀ ਨੇ ਜਾਂ ਫਿਰ ਮੈਨ ਮੇਡ ਤਬਾਹੀ ਆ? ਜਿਵੇਂ ਇੱਕ ਸ਼ਬਦ ਬਹੁਤ ਪ੍ਰਚਲਿਤ ਹੋ ਰਿਹਾ ਇੰਟਰਨੈਟ ਦੇ ਉੱਤੇ, ਫਲੱਡ ਬੰਬ। ਇਹਦੇ ਬਾਰੇ ਅਸੀਂ ਡੂੰਘਾਈ ਦੇ ਨਾਲ ਗੱਲਬਾਤ ਕਰਾਂਗੇ ਵੀ ਇਹ ਪੰਜਾਬ ਦੇ ਵਿੱਚ ਅਸਲ 'ਚ ਚੱਲ ਕੀ ਰਿਹਾ ਹੈਗਾ। ਪੰਜਾਬ ਦੇ ਜਿਹੜੇ ਐਕਟਿਵਿਸਟ ਨੇ ਜਾਂ ਬੁੱਧੀਜੀਵੀ ਨੇ, ਕੀ ਉਹ ਇਹ ਸ਼ਬਦ ਲਿਆਏ ਆਪਦੀਆਂ ਰੋਟੀਆਂ ਸੇਕਣ ਖਾਤਰ? ਇੱਕ ਪਾਸੇ ਇਹ ਵੀ ਸਰਕਾਰ ਦੇ ਕੁਝ ਲੋਕ ਗੱਲ ਕਰ ਰਹੇ ਨੇ, ਹਾਲਾਂਕਿ ਉਹ ਮੀਡੀਆ 'ਚ ਨਹੀਂ ਗੱਲ ਆ ਰਹੀ, ਦਬੀ ਜ਼ਬਾਨ 'ਚ ਗੱਲ ਕਰ ਰਹੇ ਨੇ, ਪਰ ਦੂਜੇ ਪਾਸੇ ਉਹ ਲੋਕਾਂ ਦਾ ਇਹ ਦਾਅਵਾ, ਕਿਉਂਕਿ ਉਹ ਮੀਡੀਆ 'ਚ ਵੀ ਬੋਲ ਰਹੇ ਨੇ, ਇੰਟਰਨੈਟ ਦੇ ਉੱਤੇ, ਫੇਸਬੁੱਕ ਦੇ ਉੱਤੇ, ਟਵਿੱਟਰ ਦੇ ਉੱਤੇ ਉਹ ਪੋਸਟਾਂ ਵੀ ਪਾ ਰਹੇ ਨੇ। ਇਹਦੇ ਬਾਰੇ ਗੱਲਬਾਤ ਕਰਾਂਗੇ। ਸਾਡੇ ਨਾਲ ਜਸਕੀਰਤ ਜੀ ਮੌਜੂਦ ਨੇ। ਜਸਕੀਰਤ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜੀ ਜਸਕੀਰਤ ਜੀ, ਬਸ ਇਹੀ ਸਵਾਲ ਆ ਸਾਰੀ ਇੰਟਰਵਿਊ ਦਾ ਵੀ ਕੀ ਇਹ ਜਿਹੜੇ ਹੜ੍ਹ ਨੇ ਉਹ ਮੈਨ ਮੇਡ ਨੇ ਜਾਂ ਇਹ ਕੁਦਰਤੀ ਤਬਾਹੀ ਹੈ? ਇਹਦੇ ਬਾਰੇ ਜਿੰਨਾ ਡਿਟੇਲ ਚ ਹੋ ਸਕਦਾ ਉਹਨਾਂ ਦਰਸ਼ਕਾਂ ਨੂੰ ਦੱਸ ਦਿਓ।
ਜੀ ਬਿਲਕੁਲ, ਦੇਖੋ ਇਹਦੇ ਵਿੱਚ ਕੁਦਰਤ ਦਾ ਜੋ ਹੈ ਪੱਖ ਉਹ ਤਾਂ ਸਭ ਨੂੰ ਨਜ਼ਰ ਆ ਰਿਹਾ, ਉਹ 'ਚ ਲੁਕਿਆ ਛੁਪਿਆ ਕੁਛ ਨਹੀਂ।
ਠੀਕ ਹੈ ਜੀ।
ਤੋ ਆਪਾਂ ਜੇ ਇਹ ਕਹੀਏ ਵੀ ਕੁਦਰਤ ਦਾ ਇਹਦੇ 'ਚ ਕੋਈ ਰੋਲ ਹੀ ਨਹੀਂ ਹੈ ਤੇ ਉਹ ਤੇ ਗੱਲ ਗਲਤ ਹੈ, ਪਰ ਗੱਲ ਜਿਹੜੀ ਹਿਊਮਨ ਐਰਰ ਦੀ ਹੋ ਰਹੀ ਹੈ ਜਾਂ ਮਨੁੱਖੀ ਗਲਤੀ ਦੀ ਹੋ ਰਹੀ ਹੈ, ਉਹਦੀ ਸੱਚਾਈ ਜਿਹੜੀ ਉਹ ਲੁਕੀ ਹੋਈ ਹੈ ਤੇ ਉਹੀ ਇੱਕ ਚੀਜ਼ ਹੈ ਜਿਹਨੂੰ ਆਪਾਂ ਕੰਟਰੋਲ ਕਰ ਸਕਦੇ ਹਾਂ।
ਜੀ। ਹੂੰ
ਜੋ ਰੱਬੋਂ ਹੋ ਰਿਹਾ ਉਹ ਤਾਂ ਚਲੋ ਕਲਾਈਮੇਟ ਚੇਂਜ ਵਾਲੀ ਗੱਲ ਤੇ ਜੇ ਆਪਾਂ ਚਲੇ ਜਾਈਏ ਤੇ ਫਿਰ ਚਲੋ ਉਹਦੇ 'ਚ ਵੀ ਮਨੁੱਖੀ ਗਲਤੀ ਆ ਜਾਂਦੀ ਹੈ, ਪਰ ਉਸ ਤੋਂ ਬਾਅਦ ਵੀ ਜਦੋਂ ਮੀਂਹ ਪੈ ਗਏ ਤੇ ਉਸ ਤੋਂ ਬਾਅਦ ਪਾਣੀ ਤਾਂ ਆਉਣਾ, ਪਾਣੀ ਤਾਂ ਨੀਵੇਂ ਪਾਸੇ ਵਗਣਾ, ਦਰਿਆ 'ਚ ਆਉਣਾ ਹੀ ਆਉਣਾ।
ਹੂੰ ਠੀਕ ਹੈ।
ਗੱਲ ਇਹ ਹੈ ਕਿ ਅਸੀਂ ਡੈਮ ਬਣਾਏ, ਅਸੀਂ ਹੋਰ ਕਈ ਤਰ੍ਹਾਂ ਦੇ ਮਹਿਕਮੇ ਬਣਾਏ ਜਿਨ੍ਹਾਂ ਦਾ ਕੰਮ ਹੈ ਦਰਿਆਵਾਂ ਦਾ ਰੱਖ ਰਖਾਅ ਕਰਨਾ, ਡਰੇਨਾਂ ਦਾ ਰੱਖ ਰਖਾਅ ਕਰਨਾ। ਹੁਣ ਜਦੋਂ ਕੋਈ ਚੀਜ਼ ਦਾ ਨੁਕਸਾਨ ਹੋਊਗਾ ਲੋਕਾਂ ਦਾ ਤੇ ਇਹ ਸਵਾਲ ਤਾਂ ਪੁੱਛੇ ਜਾਣਗੇ ਕਿ ਕੀ ਜੋ ਕਰ ਸਕਦੇ ਸੀ ਉਹ ਕੀਤਾ, ਤੇ ਜਦੋਂ ਉਹ ਦੇਖਦੇ ਹਾਂ ਤਾਂ ਬਿਲਕੁਲ ਨਜ਼ਰ ਆਉਂਦਾ ਹੈ ਕਿ ਬਿਲਕੁਲ ਨਹੀਂ ਕੀਤਾ।
ਹਾਂ, ਠੀਕ ਹੈ।
ਜੇ ਕੀਤਾ ਤੇ ਬਹੁਤ ਘੱਟ ਕੀਤਾ, ਜੋ ਫੜਾਂ ਮਾਰੀਆਂ, ਜੋ ਗੱਲਾਂ ਕੀਤੀਆਂ, ਉਹਦੇ ਨਾਲੋਂ ਤਾਂ ਬਹੁਤ ਹੀ ਘੱਟ ਕੀਤਾ।
ਹੂੰ
ਤੇ ਇਸ ਕਰਕੇ ਇਹਨੂੰ ਇਹ ਕਿਹਾ ਜਾ ਰਿਹਾ ਹੈ ਕਿ ਹਾਂ ਇਹਦੇ 'ਚ ਮਨੁੱਖੀ ਅਣਗਹਿਲੀ ਜਾਂ ਮਨੁੱਖੀ ਗਲਤੀ ਜਾਂ ਹਿਊਮਨ ਐਰਰ ਜਿਹੜਾ ਹੈ ਉਹ ਨਜ਼ਰ ਆ ਰਿਹਾ।
ਠੀਕ ਹੈ।
ਤੋ ਮੋਟੇ ਤੌਰ ਤੇ ਇਹ ਗੱਲ ਹੈ। ਬਾਕੀ ਬਰੀਕ ਗੱਲਾਂ ਜਿਹੜੀਆਂ ਉਹ ਆਪਾਂ ਡੈਮਾਂ ਦੀਆਂ ਜਾਂ ਜਿਨ੍ਹਾਂ ਦੀਆਂ ਵੀ ਹੋਰ ਆਪਾਂ ਕਰਨੀਆਂ, ਡਰੇਨਸ ਦੀਆਂ, ਦਰਿਆਵਾਂ ਦੀਆਂ, ਉਹ ਆਪਾਂ ਵਿਸਥਾਰ 'ਚ ਕਰ ਸਕਦੇ ਹਾਂ।
ਹੂੰ ਹੂੰ ਕੀ ਵੀ ਇਹ ਜਿਹੜੇ ਡੈਮ ਬਣੇ ਨੇ, ਖਾਸ ਕਰਕੇ ਭਾਖੜਾ ਦੀ ਗੱਲ ਹੁੰਦੀ ਆ, ਪੌਂਗ ਦੀ ਗੱਲ ਹੁੰਦੀ ਆ, ਜਿੰਨੇ ਜਿੰਨੇ ਵੀ ਹੈਗੇ ਆ, ਕੀ ਉਹ ਵੀ ਕੋਈ ਗਲਤ ਤਰੀਕੇ ਨਾਲ ਬਣ ਚੁੱਕੇ ਨੇ ਜਾਂ ਉਹ ਹੁਣ ਉਦੋਂ ਨਹੀਂ ਸੋਚਿਆ ਗਿਆ ਵੀ ਇਹਦਾ ਪੰਜਾਹ ਸਾਲਾਂ ਬਾਅਦ ਜਾਂ ਸੌ ਸਾਲ ਬਾਅਦ ਕੀ ਜਿਹਾ ਪ੍ਰਭਾਵ ਰਹੂਗਾ ਪੰਜਾਬ ਜਾਂ ਨਾਲ ਲੱਗਦੇ ਸੂਬਿਆਂ ਦੇ?
ਦੇਖੋ ਉਹਦੇ 'ਚ ਵੀ ਦੋ ਪੱਖ ਨੇ। ਇੱਕ ਆਪਾਂ ਕਹਿੰਦੇ ਆਪਾਂ ਗੱਡੀ ਲੈ ਲਈ, ਹੁਣ ਗੱਡੀ ਠੀਕ ਹੈ ਕਿ ਨਹੀਂ ਠੀਕ ਹੈ, ਗੱਡੀ ਵਧੀਆ ਕਿ ਮਾੜੀ ਹੈ, ਜਾਂ ਬਣਾ ਲਈ ਗੱਡੀ ਕੋਈ ਆਪਾਂ।
ਜੀ। ਹੂੰ
ਦੂਜਾ ਹੁੰਦਾ ਕਿ ਆਪਾਂ ਚਲਾ ਕਿੱਦਾਂ ਰਹੇ ਹਾਂ ਉਹਨੂੰ। ਜੇ ਆਪਾਂ ਮਰਸੀਡੀਜ਼ ਵੀ ਲੈ ਲਈਏ ਤੇ ਇੱਕ ਅਣ ਅਣਸਿੱਖੇ ਬੰਦੇ ਨੂੰ ਫੜਾ ਦਈਏ ਵੀ ਉਹ ਜਿੱਧਰ ਮਰਜ਼ੀ ਟ੍ਰੈਫਿਕ 'ਚ ਲੈ ਕੇ ਤੁਰਿਆ ਫਿਰ, ਉਹ ਠੋਕੂਗਾ ਸਾਰੇ ਪਾਸੇ।
ਠੀਕ ਹੈ।
ਸੋ ਉੱਦਾਂ ਦੇ ਹਾਲਾਤ ਕੋਈ ਡੈਮਾਂ ਨੂੰ ਦੇਖ ਕੇ ਲੱਗਦੇ ਆ ਕਿ ਬਣੇ ਕਿੱਦਾਂ ਦੇ, ਉਹ ਤਾਂ ਪੁਰਾਣੀ ਗੱਲ ਹੋ ਗਈ, ਚਲੋ ਨਾ ਉਹਨੂੰ ਆਪਾਂ ਬਦਲ ਸਕਦੇ ਹਾਂ ਗੱਲ ਨੂੰ। ਅੱਜ ਤੋਂ ਪੰਜਾਹ ਸਾਲ ਪਹਿਲੇ ਜੇ ਕੋਈ ਚੀਜ਼ ਬਣੀ ਹੈ, ਪਰ ਦੇਖ ਕੇ ਐ ਨਹੀਂ ਲੱਗਦਾ ਕਿ ਉਹਦੇ ਬਣਤਰ ਦੇ ਕਰਕੇ ਹੀ ਇਹ ਸਾਰਾ ਕੁਝ ਹੋ ਰਿਹਾ।
ਹਾਂ।
ਹੁਣ ਉਹਨਾਂ ਨੂੰ ਚਲਾਇਆ ਕਿੱਦਾਂ ਜਾ ਰਿਹਾ ਹੈ, ਇਹ ਡਾਟਾ ਅਸੀਂ ਤੇਈ ਦਾ ਤੇ ਪੱਚੀ ਦਾ ਐਨਾਲਾਈਜ਼ ਕੀਤਾ, ਉਹਦੀ ਡਿਟੇਲ ਜਿਹੜੀ ਹੈ ਉਹ ਬੜੀ ਹੈਰਾਨ ਕਰਨ ਵਾਲੀ ਹੈ। ਔਰ ਉਹਦੇ ਵਿੱਚੋਂ ਇਹ ਮੈਂ ਤਾਂ ਨਤੀਜਾ ਕੱਢਿਆ ਕਿ ਭਾਈ ਇਹ ਬੜੀ ਸੀਰੀਅਸ ਮਨੁੱਖੀ ਗਲਤੀ ਹੈ ਉਹਨੂੰ ਆਪਰੇਟ ਕਰਨ ਦੇ ਵਿੱਚ ਡੈਮਸ ਨੂੰ।
ਅੱਛਾ।
ਹੁਣ ਪਹਿਲੇ ਆਪਾਂ ਤੇਈ ਤੇ ਆ ਜਾਈਏ। ਵੀਹ ਸੌ ਤੇਈ ਦੇ ਵਿੱਚ ਹੜ੍ਹ ਆਏ, ਸੋਲਾਂ ਅਗਸਤ ਨੂੰ ਵੱਡਾ ਹੜ੍ਹ ਆਇਆ, ਇੱਕ ਜੁਲਾਈ 'ਚ ਵੀ ਆਇਆ ਸੀ, ਪਰ ਜਿਹੜਾ ਮੇਨ ਹੜ੍ਹ ਆਇਆ ਜਿਹਦੇ ਵਿੱਚ ਬਿਆਸ ਤੇ ਸਤਲੁਜ ਦੋਨਾਂ ਦੇ ਬੰਨ੍ਹ ਟੁੱਟ ਗਏ ਤੇ ਉਹ ਬੰਨ੍ਹ ਤੋੜ ਕੇ ਦਰਿਆ ਜਿਹੜਾ ਹੈ ਉਹ ਪਿੰਡਾਂ 'ਚ ਖੇਤਾਂ 'ਚ ਵੜ ਗਿਆ ਤੇ ਉਹਨੇ ਤਬਾਹੀ ਕੀਤੀ।
ਠੀਕ ਹੈ। ਹੂੰ ਹੂੰ
ਉਹਦਾ ਡਾਟਾ ਅਸੀਂ ਅਠਾਰਾਂ ਅਗਸਤ ਨੂੰ, ਸੋਲਾਂ ਨੂੰ ਟੁੱਟਿਆ, ਸਤਾਰਾਂ ਨੂੰ ਵੀ ਬਹੁਤ ਮਾਰ ਪਈ ਤੇ ਅਠਾਰਾਂ ਨੂੰ ਸਾਨੂੰ ਉਹ ਡਾਟਾ ਲੱਭ ਗਿਆ B B M B ਦੀ ਆਪਣੀ ਵੈਬਸਾਈਟ ਦੇ ਉੱਤੇ।
ਠੀਕ ਹੈ।
ਉਹਨੂੰ ਅਸੀਂ ਜਦੋਂ ਦੇਖਿਆ ਤੇ ਬਹੁਤ ਹੈਰਾਨੀ ਹੋਈ ਕਿ ਇੱਕ ਚੀਜ਼ ਬੜੀ ਕਲੀਅਰ ਹੈ ਉਹਦੇ ਵਿੱਚ ਕਿ ਤਿੰਨ ਤਿੰਨ ਪੈਰਾਮੀਟਰ ਆ ਰਹੇ ਆ, ਇਨਫਲੋ, ਆਊਟਫਲੋ ਤੇ ਡੈਮ ਦਾ ਲੈਵਲ, ਪਾਣੀ ਦੀ ਆਮਦ, ਪਾਣੀ ਦਾ ਨਿਕਾਸ ਤੇ ਉਹਦਾ ਪੱਧਰ।
ਪੱਧਰ, ਹਾਂ।
ਇਹਦੇ ਤੋਂ ਸਾਰੀ ਸਟੋਰੀ ਕਲੀਅਰ ਹੁੰਦੀ ਹੈ। ਇੱਕ ਚੌਥੀ ਕਲਾਸ ਦਾ ਬੱਚਾ ਵੀ ਉਹਨੂੰ ਦੇਖ ਕੇ ਸਮਝ ਸਕਦਾ ਹੈ ਕਿ ਪਾਣੀ ਜਦੋਂ ਪਿੱਛੋਂ ਆ ਰਿਹਾ ਔਰ ਵੱਧ ਆ ਰਿਹਾ ਤੇ ਅੱਗੋਂ ਥੋੜ੍ਹਾ ਛੱਡਿਆ ਜਾ ਰਿਹਾ ਤੇ ਡੈਮ ਦਾ ਪੱਧਰ ਵੱਧ ਰਿਹਾ।
ਹੂੰ ਠੀਕ ਹੈ।
ਹੁਣ ਇਹ ਗੱਲ ਨੂੰ ਸਮਝਣਾ ਕੋਈ ਔਖਾ ਨਹੀਂ।
ਹਾਂ।
ਇਹਦੇ ਵਿੱਚ ਸਿਰਫ ਇੰਨੀ ਗੱਲ ਹੈ ਕਿ ਕੀ ਉਦੋਂ ਪਾਣੀ ਛੱਡਿਆ ਜਾ ਸਕਦਾ ਸੀ ਜਦੋਂ ਆਪਣੇ ਕੋਲ ਬਚਣ ਦਾ ਰਾਹ ਸੀ?
ਹੂੰ
ਔਰ ਉਹਦਾ ਜਵਾਬ ਹੈ ਬਿਲਕੁਲ ਛੱਡਿਆ ਜਾ ਸਕਦਾ ਸੀਗਾ। ਆਪਾਂ ਜੇ ਇੱਕ ਅਗਸਤ ਤੋਂ ਲੈ ਕੇ ਪੰਦਰਾਂ ਅਗਸਤ ਤੱਕ ਦਾ ਡਾਟਾ ਦੇਖਦੇ ਹਾਂ, ਉਹਦੇ ਵਿੱਚ ਐਂ ਕਲੀਅਰ ਨਜ਼ਰ ਆਉਂਦਾ ਕਿ ਇੱਕ ਅਗਸਤ ਤੋਂ ਲੈ ਕੇ ਦਸ ਅਗਸਤ ਤੱਕ ਤਾਂ ਬਹੁਤ ਕਲੀਅਰ ਓਪਰਚੁਨਿਟੀ ਸੀ ਕਿ ਤੁਸੀਂ ਆਪਣੇ ਡੈਮ ਦਾ ਲੈਵਲ ਘਟਾ ਸਕਦੇ ਸੀ, ਤੁਸੀਂ ਉਹਦੇ 'ਚ ਥਾਂ ਖਾਲੀ ਕਰ ਸਕਦੇ ਸੀ ਤਾਂ ਕਿ ਪਿੱਛੋਂ ਜੇ ਕੋਈ ਅਚਾਨਕ ਪਾਣੀ ਵੱਧ ਆ ਜਾਂਦਾ ਹੈ, ਜਿਹੜਾ ਕਿ ਡੈਮ ਨੂੰ ਬਣਾਉਣ ਦਾ ਪ੍ਰਾਇਮਰੀ ਮੰਤਵ ਹੈ।
ਹੂੰ
ਆਪਾਂ ਬਣਾਇਆ ਕਿਉਂ ਹੈ ਡੈਮ? ਫਲੱਡ ਰੋਕਣ ਲਈ, ਇਰੀਗੇਸ਼ਨ ਜਿਹੜਾ ਆਪਾਂ ਸਿੰਚਾਈ ਲਈ ਤੇ ਬਿਜਲੀ ਬਣਾਉਣ ਲਈ। ਆਹ ਤਿੰਨ ਮੁੱਖ ਜਿਹੜੇ ਇਹਦੇ ਕੰਮ ਹੈਗੇ ਆ, ਪਰ ਸਭ ਤੋਂ ਇੰਪੋਰਟੈਂਟ ਹੈ ਫਲੱਡ ਕੰਟਰੋਲ। ਤੇ ਜੇ ਫਲੱਡ ਕੰਟਰੋਲ ਵਾਸਤੇ ਸਾਨੂੰ ਪਿੱਛੋਂ ਪਾਣੀ ਜੇ ਅਸੀਂ ਰੋਕਣਾ ਤਾਂ ਉਹ 'ਚ ਥਾਂ ਤਾਂ ਚਾਹੀਦੀ ਹੈ ਨਾ, ਜੇ ਸਾਰਾ ਭਰ ਲਾਂਗੇ ਤਾਂ ਉਹਨੇ ਫਲੱਡ ਕੰਟਰੋਲ ਕਿੱਦਾਂ ਕਰਨਾ? ਤਾਂ ਇੱਥੇ ਉਹ ਗੱਲ ਆਉਂਦੀ ਹੈ ਜਿਵੇਂ ਮੈਂ ਨੌਸਿਖੀਆ ਡਰਾਈਵਰ ਵਾਲੀ ਗੱਲ ਕਰਦਾ ਸੀਗਾ ਕਿ ਇਹ ਭਾਵੇਂ ਇਹਨੂੰ ਨੌਸਿਖੀਆ ਕਹਿ ਲਓ, ਭਾਵੇਂ ਇਹਨੂੰ ਇਹ ਕਹਿ ਲਓ ਕਿ ਹਾਂ ਉਹਨਾਂ ਦੇ ਹੁਣ ਇੰਟਰਸਟ ਜਿਹੜੇ ਹੈ, ਕਿਸੇ ਦਾ ਇੰਟਰਸਟ ਹੈ ਕਿ ਡੈਮ ਭਰ ਕੇ ਰੱਖੋ, ਸਾਨੂੰ ਤਾਂ ਇਰੀਗੇਸ਼ਨ ਨਾਲ ਮਤਲਬ ਹੈ। ਜਿੰਦੇ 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 ਹੜ੍ਹ ਨਹੀਂ ਆਉਣਾ, ਦਿੱਲੀ 'ਚ ਇਹ ਵਾਲਾ ਹੜ੍ਹ ਨਹੀਂ ਆਉਣਾ, ਤਾਂ ਦਿੱਲੀ ਨੂੰ ਕੋਈ ਫਰਕ ਨਹੀਂ ਪੈਂਦਾ ਕਿ ਹੜ੍ਹ ਆਵੇ, ਉਹਨਾਂ ਨੂੰ ਪੀਣ ਦਾ ਪਾਣੀ ਚਾਹੀਦਾ ਸਾਰਾ ਸਾਲ। ਉਹਨਾਂ ਨੂੰ ਹੈਗਾ ਕਿ ਡੈਮ ਭਰਿਆ ਰਹੇ, ਸਾਨੂੰ ਸਾਰਾ ਸਾਲ ਫਿਕਰ ਨਾ ਹੋਵੇ ਵੀ ਪਾਣੀ ਪੀਣਾ। ਜਾਂ ਹੋਰ ਸੂਬਿਆਂ ਦੀਆਂ ਗੱਲਾਂ ਆਪਾਂ ਕਰਦੇ ਹਾਂ ਜਿਹੜੀਆਂ, ਉਹਨਾਂ ਦਾ ਵੀ ਕੋਈ ਫਲੱਡ ਨਾਲ ਲੈਣਾ ਦੇਣਾ ਨਹੀਂ ਹੈ, ਉਹਨਾਂ ਦਾ ਜਿਹੜਾ ਹੈ ਇਰੀਗੇਸ਼ਨ ਨਾਲ ਲੈਣਾ ਦੇਣਾ ਜਾਂ ਬਿਜਲੀ ਨਾਲ ਲੈਣਾ ਦੇਣਾ। ਪਰ ਜਿਹਦਾ ਜਿਹਨੂੰ ਡੋਬਾ ਆਉਣਾ ਉਹਦਾ ਇੰਟਰਸਟ ਪ੍ਰਾਇਮਰੀ ਹੋਣਾ ਚਾਹੀਦਾ, ਕਿਉਂਕਿ ਡੈਮ ਬਣਾਇਆ ਹੀ ਉਸ ਕੰਮ ਲਈ ਸੀਗਾ, ਸਭ ਤੋਂ ਪਹਿਲਾ ਮੰਤਵ ਇਹ ਸੀਗਾ। ਪਰ ਜਦੋਂ ਡਾਟਾ ਆਪਾਂ ਦੇਖ ਰਹੇ ਹਾਂ ਉਹਦੇ 'ਚ ਇਹ ਦਿਖਾ ਰਿਹਾ ਕਿ ਪੰਦਰਾਂ ਅਗਸਤ ਤੱਕ ਡੈਮ ਦਾ ਲੈਵਲ ਭਰਿਆ ਜਾ ਰਿਹਾ। ਔਰ ਜਦੋਂ ਮੈਂ ਗਲਤੀ ਦੀ ਗੱਲ ਕਰਦਾ, ਹੁਣ ਕਈ ਲੋਕ ਇਹ ਕਹਿ ਦਿੰਦੇ ਆ ਕਿ ਭਾਈ ਦੇਖੋ ਡੈਮ ਤਾਂ ਪਹਿਲਾਂ ਭਰਨੇ, ਕਿਸੇ ਨੂੰ ਥੋੜ੍ਹੀ ਪਤਾ ਕਿ ਇੰਨੇ ਮੀਂਹ ਆ ਜਾਊਗਾ।
ਹਾਂ।
ਉਹਦਾ ਜਵਾਬ ਇਹ ਹੈ ਕਿ ਇੱਕ ਤਾਂ ਅੱਜ ਕੱਲ੍ਹ ਵੈਦਰ ਪ੍ਰੈਡਿਕਸ਼ਨ ਹੁੰਦੀਆਂ, ਪੰਦਰਾਂ ਪੰਦਰਾਂ ਦਿਨ ਪਹਿਲੇ ਪਤਾ ਹੁੰਦਾ, ਪਰ ਉਸ ਤੋਂ ਇੰਪੋਰਟੈਂਟ ਗੱਲ ਇਹ ਹੈ ਕਿ ਸੋਲਾਂ ਅਗਸਤ ਨੂੰ ਆਪਾਂ ਅਚਾਨਕ ਪਾਣੀ ਛੱਡਿਆ ਡੈਮਾਂ 'ਚੋਂ ਤੇਈ ਦੇ ਵਿੱਚ, ਪਰ ਸਾਨੂੰ ਗਿਆਰਾਂ ਬਾਰਾਂ ਅਗਸਤ ਤੋਂ ਕਲੀਅਰ ਦਿਖ ਰਿਹਾ ਸੀ, ਗਿਆਰਾਂ ਅਗਸਤ ਤੋਂ, ਕਿ ਇਨਫਲੋ ਵੱਧ ਰਿਹਾ, ਆਮਦ ਜਿਹੜੀ ਆ ਵੱਧ ਰਹੀ ਹੈ ਪਾਣੀ ਦੀ।
ਹੂੰ ਹੂੰ
ਹੁਣ ਜੇ ਆਮਦ ਵੱਧ ਰਹੀ ਹੈ ਤੇ ਅਸੀਂ ਉਹਦਾ ਜਿਹੜਾ ਨਿਕਾਸ ਨਹੀਂ ਵਧਾ ਰਹੇ ਤੇ ਲੈਵਲ ਨੇ ਵਧਣਾ ਹੀ ਵਧਣਾ,
ਜੀ।
ਔਰ ਉਹ ਹੋ ਵੀ ਰਿਹਾ ਤੁਹਾਡੇ ਸਾਹਮਣੇ। ਤੇ ਉਹ ਜਦੋਂ ਡੈਮ ਦਾ ਲੈਵਲ ਅਚਾਨਕ ਉਸ ਪੁਆਇੰਟ ਤੇ ਚਲਾ ਗਿਆ ਜਦੋਂ ਉਸ ਤੋਂ ਜ਼ਿਆਦਾ ਉਹ ਨਹੀਂ ਰੋਕ ਸਕਦਾ, ਉਸੇ ਦਿਨ ਹੜ੍ਹ ਆਉਂਦੇ ਆ। ਤਾਂ ਇਹ ਤਾਂ ਬੜੀ ਇੱਕ ਬੜੀ ਕਲੀਅਰ ਗੱਲ ਸੀਗੀ।
ਹੂੰ
ਉਸ ਤੋਂ ਵੀ ਜ਼ਿਆਦਾ ਖਤਰਨਾਕ ਗੱਲ ਇਹ ਸੀਗੀ ਕਿ ਸਾਨੂੰ ਦੇਖੋ, ਅਸੀਂ ਡੈਮ ਐਕਸਪਰਟ ਨਹੀਂ ਸੀਗੇ, ਇਹ ਹੁਣ ਦੋ ਸਾਲਾਂ 'ਚ ਦੀ ਗੱਲਾਂ ਕਰ ਕਰਕੇ ਥੋੜ੍ਹਾ ਜਿਹਾ ਚਲੋ ਐਕਸਪਰਟੀਜ਼ ਆ ਗਿਆ।
ਹਾਂ ਹਾਂ
ਮੈਨੂੰ ਇਹ ਸੀਗਾ ਕਿ ਹੋ ਸਕਦਾ ਮੈਨੂੰ ਗਲਤੀ ਲੱਗੀ ਹੋਵੇ, ਭਾਵੇਂ ਬੜਾ ਓਬਵੀਅਸ ਹੈ।
ਠੀਕ ਹੈ।
ਇੱਕ ਸੰਦਰਭ ਨਾਂ ਦਾ ਸੰਸਥਾ ਹੈਗੀ, ਇੱਕ ਪੋਰਟਲ ਚਲਾਉਂਦੇ ਆ। ਸੰਦਰਭ ਦਾ ਫੁੱਲ ਫਾਰਮ ਹੈ South Asian Network of Dams and Rivers.
ਅੱਛਾ ਜੀ।
ਉਹਨਾਂ ਨੇ ਉਹਨਾਂ ਦਾ ਇੱਕ ਐਕਸਪਰਟ ਹੈ ਹਿਮਾਂਸ਼ੂ ਠੱਕਰ, ਮੈਂ ਉਹਨਾਂ ਨੂੰ ਭੇਜਿਆ ਹੈ ਸਾਰਾ ਡਾਟਾ।
ਠੀਕ ਹੈ। ਹੂੰ
ਮੈਂ ਕਿਹਾ ਜੀ ਮੈਨੂੰ ਆਹ ਸ਼ੱਕ ਪੈਂਦਾ। ਉਹਨਾਂ ਨੇ ਦੇਖਦੇ ਹੀ ਕਿਹਾ ਬਿਲਕੁਲ ਸਹੀ ਸ਼ੱਕ ਪੈਂਦਾ, ਵੀ ਬਿਲਕੁਲ ਗਲਤੀ ਹੈ ਇਹਨਾਂ ਦੀ। ਹੁਣ ਉਹ ਤਾਂ ਐਕਸਪਰਟ ਸੀਗਾ, ਜਦੋਂ ਉਹਨਾਂ ਨੇ ਇਹ ਗੱਲ ਕਹਿਤੀ ਫਿਰ ਮੈਂ ਕਿਹਾ ਵੀ ਫਿਰ ਤਾਂ ਹੁਣ ਤਾਂ ਕਹਿਣ 'ਚ ਕੋਈ ਹਰਜ ਨਹੀਂ।
ਹੂੰ ਠੀਕ ਹੈ।
ਔਰ ਫਿਰ ਇੰਡੀਅਨ ਐਕਸਪ੍ਰੈਸ ਦੇ ਵਿੱਚ ਛਪ ਗਈ।
ਬਿਲਕੁਲ, ਹਾਂ।
ਇੰਡੀਅਨ ਐਕਸਪ੍ਰੈਸ ਨੇ ਜਾ ਕੇ ਬੀਬੀਐਮਬੀ ਦੇ ਚੇਅਰਮੈਨ ਨੂੰ ਸਵਾਲ ਪੁੱਛਿਆ ਤੇ ਬੀਬੀਐਮਬੀ ਦੇ ਚੇਅਰਮੈਨ ਕੋਲ ਕੋਈ ਜਵਾਬ ਨਹੀਂ ਸੀ, ਗੋਲ ਮੋਲ ਗੋਲ ਮੋਲ ਜਵਾਬ।
ਹਾਂ।
ਅੱਛਾ, ਉਸ ਤੋਂ ਬਾਅਦ ਕੀ ਹੁੰਦਾ ਹੈ ਕਿ ਉਹ ਡਾਟਾ ਜਿਹੜਾ ਵੈਬਸਾਈਟ ਤੋਂ ਅਸੀਂ ਚੱਕਿਆ ਸੀ ਉਹ ਗਾਇਬ ਹੋ ਜਾਂਦਾ,
ਹੂੰ
ਔਰ ਉਹ ਅੱਜ ਤੱਕ ਗਾਇਬ ਹੈ। ਪੱਚੀ ਦੇ ਵਿੱਚ ਵੀ ਉਹ ਡਾਟਾ ਵੈਬਸਾਈਟਾਂ ਤੇ ਨਹੀਂ ਹੈਗਾ।
ਹੂੰ
ਹੁਣ ਇਹ ਗੱਲਾਂ ਤੋਂ ਤਾਂ ਫਿਰ ਜਿਹੜੇ ਥੋੜ੍ਹੇ ਬਹੁਤ ਪੰਜ ਪਰਸੈਂਟ ਦੋ ਪਰਸੈਂਟ ਸ਼ੱਕ ਸੀਗੇ ਉਹ ਵੀ ਪੱਕੇ ਹੋ ਗਏ ਕਿ ਭਾਈ ਇਹਨਾਂ ਕੋਲ ਲੁਕਾਉਣ ਨੂੰ ਕੁਛ ਬਹੁਤ ਸੋਲ ਹੈਗੀ ਗੱਲ, ਤਾਂ ਹੀ ਇਹ ਇਹ ਚੀਜ਼ਾਂ ਜਿਹੜੀਆਂ ਇੱਦਾਂ ਹੋ ਰਹੀਆਂ, ਨਾ ਤਾਂ ਇਹਨਾਂ ਕੋਲ ਜਵਾਬ ਹੈ, ਨਾ ਇਹ ਡਾਟਾ ਸਾਂਝਾ ਕਰਨਾ ਚਾਹੁੰਦੇ ਆ। ਤੇ ਜਦੋਂ ਇਹਨਾਂ ਨੂੰ ਪੁੱਛੋ ਡਾਟਾ ਕਿੱਥੇ ਗਿਆ, ਤੇ ਇਹਨਾਂ ਨੇ ਫਿਰ ਊਲ ਜਲੂਲ ਜਵਾਬ ਦੇਣੇ ਸ਼ੁਰੂ ਕਰ ਦਿੱਤੇ ਵੀ ਉਹ ਜੀ ਉਹ ਡਾਟਾ ਜਿਹੜਾ ਹੈ ਉਹ ਪਬਲਿਕ ਵਾਸਤੇ ਨਹੀਂ ਹੈਗਾ, ਉਹ ਤਾਂ ਸਾਡੀ ਵੈਬਸਾਈਟ 'ਤੇ ਪਤਾ ਨਹੀਂ ਕਿਸੇ ਨੇ ਪਾਕਿਸਤਾਨ ਤੋਂ ਹੈਕ ਕਰ ਲਿਆ ਸੀ। ਇੱਦਾਂ ਉੱਦਾਂ ਦੀਆਂ ਗੱਲਾਂ ਇਹਨਾਂ ਨੇ ਉੱਥੇ ਜਦੋਂ ਲੋਕਾਂ ਨਾਲ ਵਾਰਤਾਲਾਪ ਹੋਈ ਤੇ ਉਹਦੇ ਵਿੱਚ ਜਵਾਬ ਮਿਲੇ ਜੋ ਮੈਨੂੰ ਸੁਣਨ 'ਚ ਆਏ।
ਹੂੰ
ਸੋ ਇੱਥੋਂ ਐਂ ਲੱਗਿਆ ਕਿ ਇਹ ਡੇਟਾ ਲੋਕਾਂ ਲਈ ਬਹੁਤ ਜ਼ਰੂਰੀ ਸੀ, ਇਹਨੂੰ ਲੁਕੋਇਆ ਗਿਆ ਤੇ ਇਹਨੂੰ ਅੱਗੇ ਤੋਂ ਨਹੀਂ ਲੁਕੋਇਆ ਜਾਣਾ ਚਾਹੀਦਾ। ਅਸੀਂ ਜਿੰਨਾ ਕੁ ਜ਼ੋਰ ਲਾ ਸਕਦੇ ਸੀ ਲਾਇਆ, ਪਰ ਹਾਲੇ ਤੱਕ ਉਹ ਡਾਟਾ ਜਿਹੜਾ ਉਹ ਲੁਕੋਈ ਜਾਂਦੇ ਆ। ਅਸੀਂ ਪੱਚੀ ਦੇ ਵਿੱਚ ਫਿਰ ਇੱਕ ਕਹਿ ਲਓ ਵੀ ਆਪਣੇ ਸੂਤਰਾਂ ਦੇ ਆਧਾਰ 'ਤੇ ਅਸੀਂ ਵੀ ਫਿਰ ਡਿਵੈਲਪ ਕੀਤੇ ਜਿਹੜੇ ਸੋਰਸਸ ਵੀ ਸਾਨੂੰ ਡਾਟਾ ਜਿਹੜਾ ਮਿਲਦਾ ਰਹੇ।
ਹੂੰ ਹੂੰ
ਤੇ ਤੁਸੀਂ ਹੁਣ ਮੀਡੀਆ 'ਚ ਦੇਖਦੇ ਹੋਵੋਗੇ ਕਿ ਬਹੁਤ ਸਾਰੇ ਲੋਕ ਜਿਹੜਾ ਡਾਟਾ ਉਸੇ ਸੋਰਸ ਤੋਂ ਯੂਜ਼ ਕਰਦੇ ਪਏ ਆ। ਤੇ ਪਰ ਗੱਲ ਇਹ ਹੈ ਵੀ ਇਹ ਗੈਰ ਕਾਨੂੰਨੀ ਹੈ, ਕਿਉਂਕਿ ਇੱਕ ਡੈਮ ਸੇਫਟੀ ਐਕਟ ਹੈ ਸਾਡੇ ਦੇਸ਼ 'ਚ ਵੀਹ ਸੌ ਇੱਕੀ ਦਾ ਬਣਿਆ ਹੋਇਆ, ਜਿਹੜਾ ਕਹਿੰਦਾ ਕਿ ਡੈਮਾਂ ਦਾ ਜਿਹੜਾ ਜਿਨ੍ਹਾਂ ਨੂੰ ਨੁਕਸਾਨ ਹੋ ਸਕਦਾ ਉਹਦੇ ਨਾਲ ਪੂਰੀ ਇਨਫੋਰਮੇਸ਼ਨ ਸਾਂਝੀ ਕਰਨੀ ਹੈ।
ਜੀ।
ਔਰ ਨੁਕਸਾਨ ਤਾਂ ਪੰਜਾਬ ਦੇ ਲੋਕਾਂ ਨੂੰ ਹੋ ਰਿਹਾ ਤੇ ਇਨਫੋਰਮੇਸ਼ਨ ਤੁਸੀਂ ਉਹਨਾਂ ਨਾਲ ਸਾਂਝੀ ਨਹੀਂ ਕਰ ਰਹੇ।
ਹੂੰ ਹੂੰ ਹੂੰ
ਸੋ ਇਹ ਕੁਝ ਗੱਲਾਂ ਜਿਹੜੀਆਂ ਉਹ ਇਹ ਇਹਦੇ ਵਿੱਚ ਆਉਂਦੀਆਂ। ਤੇ ਪੱਚੀ ਦਾ ਡਾਟਾ ਵੀ ਅਸੀਂ ਦੇਖਿਆ, ਉਹਦੇ 'ਚ ਵੀ ਤੇਈ ਵਰਗਾ ਹੀ ਹਾਲ ਹੈ। ਜੋ ਪੱਚੀ ਦੇ ਵਿੱਚ ਹੈ ਉਹ ਵੀ ਇੱਦਾਂ ਹੀ ਹੈ ਕਿ ਹਾਂ ਜਦੋਂ ਪਾਣੀ ਵੱਧ ਰਿਹਾ ਸੀ ਅਸੀਂ ਭਾਵੇਂ ਰੌਲਾ ਤਾਂ ਨੌ ਅਗਸਤ ਤੋਂ ਪਾਉਣਾ ਸ਼ੁਰੂ ਕੀਤਾ, ਸ਼ਾਇਦ ਉਸ ਤੋਂ ਪਹਿਲਾਂ ਨੌ ਅਗਸਤ ਨੂੰ ਤਾਂ ਅਸੀਂ ਲੀਗਲ ਨੋਟਿਸ B B M B ਨੂੰ ਭੇਜ ਦਿੱਤਾ ਸੀਗਾ ਕਿ ਭਾਈ ਤੁਹਾਡਾ ਤੇਈ ਦੇ ਵਿੱਚ ਆਹ ਬੁਰਾ ਹਾਲ ਹੋਇਆ ਸੀ, ਹੁਣ ਤੁਸੀਂ ਫਿਰ ਉਸੇ ਤਰਜ਼ 'ਤੇ ਚੱਲ ਰਹੇ ਹੋ, ਪੈਟਰਨ ਤੁਹਾਡਾ ਉਹੀ ਲੱਗ ਰਿਹਾ ਕਿਉਂਕਿ ਸਾਡੇ ਕੋਲ ਡਾਟਾ ਆ ਰਿਹਾ ਸੀਗਾ, ਤੇ ਤੁਸੀਂ ਹੁਣ ਹਾਲੇ ਤੋਂ ਸੁਧਾਰ ਕਰ ਲਓ। ਔਰ ਨੌ ਅਗਸਤ ਦੇਖ ਲਓ ਤੇ ਅੱਜ ਦਾ ਦਿਨ ਦੇਖ ਲਓ, ਅੱਜ ਆਪਾਂ ਗੱਲ ਕਰ ਰਹੇ ਹਾਂ ਤਕਰੀਬਨ ਨੌ ਸਤੰਬਰ ਆਉਣ ਵਾਲੀ ਹੋ ਗਈ, ਮਹੀਨਾ ਹੋਣ ਨੂੰ ਹੋ ਗਿਆ।
ਹਾਂ,
ਤੇ ਉਹ ਜਿਹੜਾ ਹੈ ਫਿਰ ਉਸੇ ਕੜਿੱਕੀ ਦੇ ਵਿੱਚ ਇਹ ਇਹਨਾਂ ਨੇ ਲਿਆ ਕੇ ਪੰਜਾਬ ਨੂੰ ਫਸਾ ਦਿੱਤਾ।
ਹੁਣ ਗੱਲ ਆ ਗਈ ਆ B B M B ਦੀ, ਹੁਣ ਗੱਲ ਆ ਗਈ ਆ ਪੰਜਾਬ ਸਰਕਾਰ ਦੀ। ਹੁਣ ਤੁਸੀਂ ਸਰਕਾਰ ਦਾ ਇੱਥੇ ਕਿਹੋ ਜਿਹਾ ਰੋਲ ਦੇਖਦੇ ਹੋ?
ਸਰਕਾਰ ਦਾ ਰੋਲ ਤੇਈ 'ਚ ਵੀ ਬਹੁਤ ਨਿਕੰਮਾ ਸੀ ਤੇ ਹੁਣ ਵੀ ਨਜ਼ਰ ਆ ਰਿਹਾ ਕਿ ਬਹੁਤ ਨਿਕੰਮਾ ਹੈ।
ਹੂੰ
ਤੇਈ ਦੇ ਵਿੱਚ ਅਸੀਂ ਭਗਵੰਤ ਸਿੰਘ ਮਾਨ ਨੂੰ ਚਿੱਠੀ ਲਿਖੀ, ਮੈਨੂੰ ਡੇਟ ਯਾਦ ਹੈ ਬਾਈ ਅਗਸਤ, ਸੋਲਾਂ ਅਗਸਤ ਨੂੰ ਹੜ੍ਹ ਆਉਂਦਾ, ਅਠਾਰਾਂ ਨੂੰ ਸਾਨੂੰ ਡਾਟਾ ਮਿਲਦਾ, ਵੀਹ ਤੱਕ ਅਸੀਂ ਵੈਰੀਫਾਈ ਕਰ ਲੈਂਦੇ ਹਾਂ, ਬਾਈ ਅਗਸਤ ਨੂੰ ਅਸੀਂ ਚਿੱਠੀ ਲਿਖ ਦਿੰਦੇ ਹਾਂ।
ਜੀ। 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 ਹੂੰ
ਅਸੀਂ ਪਾਵਰ ਮਿਨਿਸਟਰ ਆਫ ਇੰਡੀਆ ਨੂੰ ਵੀ ਲਿਖੀ, ਇਸ ਵੇਲੇ ਖੱਟਰ ਸਾਹਿਬ ਨੇ, ਉਦੋਂ ਜਿਹੜੇ ਵੀ ਸੀਗੇ ਕੋਈ, ਤੇ ਭਗਵੰਤ ਸਿੰਘ ਮਾਨ ਨੂੰ ਤੇ ਚੀਫ ਸੈਕਟਰੀ ਨੂੰ ਇਹਦੇ ਨੂੰ ਕਾਪੀ ਭੇਜੀ ਕਿ ਭਾਈ ਇਹ ਡਾਟਾ ਇੱਦਾਂ ਦਿਖਾ ਰਿਹਾ, ਇਹ ਭਾਖੜੇ ਦਾ ਡਾਟਾ ਸਤਲੁਜ ਦਾ, ਆਹ ਚੱਕੋ ਪੌਂਗ ਦਾ ਡਾਟਾ ਬਿਆਸ ਦਾ, ਇਹਦੇ ਵਿੱਚ ਕਲੀਅਰ ਦਿਖ ਰਿਹਾ ਤੁਹਾਡੀ B B M B ਦੀ ਗਲਤੀ ਹੈ, ਇਹਦੀ ਇਨਕੁਆਇਰੀ ਮੰਗੋ ਤੇ ਉਹਨਾਂ ਤੋਂ ਕੰਪਨਸੇਸ਼ਨ ਮੰਗੋ।
ਹੂੰ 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 ਜੀ, ਹਾਂ, ਹੂੰ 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 ਜੀ।
ਹੁਣ ਸਾਡੇ ਮੁੱਖ ਮੰਤਰੀ ਨੇ ਨਾ ਇਨਕੁਆਇਰੀ ਕਰਾਈ, ਨਾ ਮੰਗੀ, ਨਾ ਕੰਪਨਸੇਸ਼ਨ ਮੰਗੀ।
ਹਾਂ ਹਾਂ
ਵੀ ਜੇ ਉਹਨਾਂ ਦੀ ਗਲਤੀ ਹੈ, ਸਾਡਾ ਪੰਜ ਦਸ ਹਜ਼ਾਰ ਕਰੋੜ ਦਾ ਨੁਕਸਾਨ ਹੋ ਗਿਆ, ਤੇ ਆਪਾਂ ਜੇ ਮੰਗਾਂਗੇ ਹੀ ਨਹੀਂ ਤੇ ਉਹ ਥੋੜ੍ਹੀ ਦੇ ਦੇਣਗੇ, ਇਹ ਤਾਂ ਲੜ ਲੜ ਕੇ ਲੈਣੀਆਂ ਪੈਂਦੀਆਂ ਕੰਪਨਸੇਸ਼ਨਾਂ।
ਹਾਂ, ਹੂੰ ਜੀ।
ਤੇ ਸਾਡਾ ਮੁੱਖ ਮੰਤਰੀ ਗੱਲ ਹੀ ਨਹੀਂ ਕੀਤੀ ਕਿਸੇ ਦੀ ਕੋਈ ਇਹੋ ਜਿਹੀ। ਔਰ ਮੈਨੂੰ ਇਹ ਸ਼ੱਕ ਹੈ ਕਿ ਉਹਨੇ ਤਾਂ ਨਹੀਂ ਗੱਲ ਕੀਤੀ ਕਿਉਂਕਿ ਉਹਦੀਆਂ ਆਪਣੀਆਂ ਨਲਾਇਕੀਆਂ ਨਾਲ ਬਾਹਰ ਆ ਜਾਣੀਆਂ ਸੀ ਇਨਕੁਆਇਰੀ ਦੇ ਵਿੱਚ, ਕਿਉਂਕਿ ਇਹਨਾਂ ਨੇ ਵੀ ਗਲਤੀਆਂ ਕੀਤੀਆਂ ਹੋਣਗੀਆਂ।
ਹੂੰ ਸਹੀ ਹੈ।
ਔਰ ਇੱਕ ਗਲਤੀ ਜਿਹੜੀ ਇਹਨਾਂ ਨੇ ਕੀਤੀ ਉਹ ਮੈਂ ਤਾਂ ਮੈਂ ਤੁਹਾਨੂੰ ਦੱਸ ਦਿੰਦਾ, ਜਿਹੜੀ ਬੜੀ ਓਬਵੀਅਸ ਸੀਗੀ।
ਹੂੰ
ਇਹ ਜੁਲਾਈ ਦੇ ਵਿੱਚ ਉੱਥੇ ਚਲੇ ਗਏ ਹੈਲੀਕਾਪਟਰ ਤੇ ਬਹਿ ਕੇ ਤੇ ਉਹਨਾਂ ਨੂੰ ਕਹਿੰਦੇ ਕਿ ਤੁਸੀਂ ਹੁਣ ਪਾਣੀ ਨਹੀਂ ਛੱਡਣਾ।
ਜੀ।
ਹੁਣ ਜਦੋਂ ਬਾਅਦ 'ਚੋਂ ਅਸੀਂ ਡਾਟਾ ਐਨਾਲਾਈਜ਼ ਕੀਤਾ, ਸਾਨੂੰ ਇਹ ਪਤਾ ਲੱਗਿਆ ਕਿ ਜੁਲਾਈ ਦੇ ਵਿੱਚ ਜਾਂ ਪਹਿਲੇ ਹਫਤੇ ਅਗਸਤ ਦੇ ਵਿੱਚ ਤਾਂ ਸਗੋਂ ਪਾਣੀ ਇੰਨਾ ਕੁ ਛੱਡਣਾ ਚਾਹੀਦਾ ਸੀ ਜਿੰਨੀ ਕੁ ਰਿਵਰ ਦੀ ਕੈਰਿੰਗ ਕਪੈਸਿਟੀ ਸੀ, ਜਿੰਨਾ ਦਰਿਆ ਸਹਿ ਸਕਦਾ ਸੀ। ਜੇ ਉਹ ਛੱਡਿਆ ਹੁੰਦਾ ਤਾਂ ਡੈਮ ਖਾਲੀ ਹੋਣਾ ਸੀ ਪਿੱਛੋਂ। ਤੁਸੀਂ ਉਲਟੀ ਮੰਗ ਰੱਖੀ ਜਾਂਦੇ ਹੋ ਉੱਥੇ ਜਾ ਕੇ। ਜੇ ਤੁਸੀਂ ਪੁੱਠੀ ਚੀਜ਼ ਮੰਗੋ ਤੇ ਅਗਲਾ ਦੇ ਦੇਵੇ ਤਾਂ ਫਿਰ ਕਿਹਦਾ ਕਸੂਰ ਹੈ?
ਹੂੰ
ਇਹਦਾ ਮਤਲਬ ਵੀ ਤੁਸੀਂ ਨਾ ਤਾਂ ਆਪਣੇ ਐਕਸਪਰਟਸ ਨੂੰ ਪੁੱਛਦੇ ਹੋ, ਜਾਂ ਤੁਹਾਡੇ ਮਹਿਕਮੇ ਨੂੰ ਪਤਾ ਨਹੀਂ ਹੈ, ਜਾਂ ਤੁਸੀਂ ਉਹਦੇ ਨਾਲ ਸਲਾਹ ਹੀ ਨਹੀਂ ਕਰਦੇ।
ਹੂੰ ਆਪਾਂ ਇਹਨੂੰ ਇਸ ਤਰ੍ਹਾਂ ਕਹਿ ਸਕਦੇ ਹਾਂ ਵੀ ਫਰਜ਼ ਕਰੋ ਹੁਣ ਜਿਹੜੇ ਇਲਾਕਿਆਂ ਦੇ ਵਿੱਚ ਪੰਦਰਾਂ ਪੰਦਰਾਂ ਵੀਹ ਵੀਹ ਫੁੱਟ ਪਾਣੀ ਆ ਗਿਆ ਜਾਂ ਦਸ ਦਸ ਫੁੱਟ ਆ ਗਿਆ, ਤਾਂ ਕੁਛ ਕੁਛ ਫੁੱਟ ਘੱਟ ਸਕਦਾ ਸੀ, ਚਾਰ ਚਾਰ ਪੰਜ ਪੰਜ ਫੁੱਟ ਤਾਂ ਘੱਟ ਘਟਦਾ, ਕੁਛ ਤਾਂ ਫਰਕ ਪੈਂਦਾ ਹੀ।
ਜੀ ਦੇਖੋ, ਜੇ ਮੇਰਾ ਮੰਨਣਾ ਇਹ ਹੈ ਕਿ ਜੇ ਉਦੋਂ ਵੇਲੇ ਸਿਰ ਪਾਣੀ ਛੱਡਿਆ ਹੁੰਦਾ ਤਾਂ ਉਸ ਉਦੋਂ ਸਿਰਫ ਦੋ ਦਿਨ ਦੀ ਗੱਲ ਸੀ ਜਿਹੜਾ ਮੀਂਹ ਬਹੁਤ ਜ਼ਿਆਦਾ ਪਿਆ ਸੀਗਾ, ਉਹ ਸੀਗਾ ਚੌਦਾਂ ਤੇ ਪੰਦਰਾਂ ਅਗਸਤ ਜਾਂ ਸੋਲਾਂ ਵੀ ਵਿੱਚ ਸੀਗੀ, ਪੰਦਰਾਂ ਸੋਲਾਂ ਅਗਸਤ ਹੋ ਸਕਦਾ।
ਹਾਂ, ਹੂੰ ਠੀਕ ਠੀਕ ਹੈ ਜੀ।
ਜੇ ਆਪਣੇ ਕੋਲ ਇੰਨੀ ਕੁ ਥਾਂ ਹੁੰਦੀ ਤਾਂ ਆਪਣੇ ਡੈਮ ਨੇ ਸਹਿ ਜਾਣਾ ਸੀ।
ਸਹਿ ਜਾਣਾ ਸੀ
ਆਪਾਂ ਅੱਸੀ ਹਜ਼ਾਰ ਕਿਊਸੈਕ ਛੱਡਿਆ ਸੀ ਉਦੋਂ ਸਤਲੁਜ ਦੇ ਵਿੱਚ ਤੇ ਇੱਕ ਲੱਖ ਚਾਲੀ ਹਜ਼ਾਰ ਬਿਆਸ ਦੇ ਵਿੱਚ।
ਜੀ।
ਜੇ ਆਪਾਂ ਅੱਸੀ ਦੀ ਬਜਾਏ ਸੱਠ ਛੱਡਿਆ ਹੁੰਦਾ ਉਸ ਦਿਨ ਤਾਂ ਡੈਮ ਤਾਂ ਇਹ ਬੰਨ ਨਹੀਂ ਸੀ ਟੁੱਟਣੇ। ਸੱਠ ਤਾਂ ਉਹ ਸਹਿ ਜਾਂਦਾ ਸੀਗਾ, ਪਚਵੰਜਾ ਤੇ ਉਹ ਰੈਗੂਲਰ ਛੱਡ ਹੀ ਰਹੇ ਸੀਗੇ ਉਹਨਾਂ ਤੋਂ ਦੋ ਚਾਰ ਦਿਨ ਪਹਿਲਾਂ ਆਪਾਂ।
ਹੂੰ
ਪਰ ਆਪਾਂ ਜੇ ਪੰਦਰਾਂ ਦਿਨ ਪਹਿਲਾਂ ਸ਼ੁਰੂ ਹੋਏ ਹੁੰਦੇ ਜਦੋਂ ਕਿ ਅਸੀਂ ਚਾਲੀ ਛੱਡ ਰਹੇ ਸੀਗੇ ਸਤਲੁਜ ਦੇ ਵਿੱਚੋਂ, ਉਦੋਂ ਪੰਜਾਹ ਵੀ ਛੱਡ ਰਹੇ ਹੁੰਦੇ, ਜਿਹੜਾ ਕਿ ਕੋਈ ਫਰਕ ਨਹੀਂ ਪੈਣਾ ਸੀ ਸਤਲੁਜ ਨੂੰ।
ਹੂੰ
ਪਰ ਇਹ ਗੱਲਾਂ ਸਾਰੀਆਂ ਉਹ ਨੇ ਕਿ ਜਦੋਂ ਤੁਸੀਂ ਇਹਨਾਂ ਚੀਜ਼ਾਂ ਵੱਲ ਇੰਨਾ ਧਿਆਨ ਦੇ ਰਹੇ ਹੋਵੋ, ਜੇ ਤੁਸੀਂ ਧਿਆਨ ਹੀ ਨਹੀਂ ਦੇ ਰਹੇ ਤੇ ਤੁਹਾਨੂੰ ਇਹ ਵੀ ਨਹੀਂ ਪਤਾ ਕਿ ਇਹਦਾ ਤੁਸੀਂ ਉਲਟ ਮੰਗ ਰਹੇ ਹੋ ਉੱਥੇ ਜਾ ਕੇ ਕਿ ਨਹੀਂ ਇੰਨਾ ਪਾਣੀ ਨਾ ਛੱਡੋ, ਹੋਰ ਘਟਾ ਦਿਓ। ਕਦੋਂ ਘਟਾਉਣਾ ਹੈ, ਕਦੋਂ ਵਧਾਉਣਾ ਹੈ, ਇਹ ਇੱਕ ਬਹੁਤ ਪ੍ਰੋਫੈਸ਼ਨਲ ਡਿਸੀਜਨ ਹੈ, ਸਿਆਣਪ ਨਾਲ ਲੈਣ ਵਾਲਾ ਡਿਸੀਜਨ ਹੈ। ਪ੍ਰੋਫੈਸ਼ਨਲ ਬੰਦੇ ਨੂੰ ਅੱਗੇ ਕਰਨਾ ਚਾਹੀਦਾ। ਤੁਸੀਂ ਹੁਣ ਡਾਕਟਰ ਨੂੰ ਜਾ ਕੇ ਕਹੋ ਮੈਨੂੰ ਫਲਾਣਾ ਟੀਕਾ ਲਾ ਦੇ, ਕੋਈ ਗੱਲ ਥੋੜ੍ਹੀ ਬਣਦੀ ਹੈ। ਤੁਸੀਂ ਬਿਮਾਰੀ ਦੱਸੋਗੇ ਉਹਨੂੰ ਵੀ ਮੈਨੂੰ ਆਹ ਪ੍ਰੋਬਲਮ ਹੈ, ਤੂੰ ਮੈਨੂੰ ਦੱਸ ਵੀ ਕੀ ਕੀ ਦਵਾਈ ਲਿੱਤੀ ਜਾਵੇ ਜਾਂ ਤੂੰ ਮੈਨੂੰ ਇਲਾਜ ਕਰ ਮੇਰਾ।
ਹੂੰ
ਤੂੰ ਆਪ ਹੀ ਡਾਕਟਰ ਬਣ ਗਏ ਉੱਥੇ ਜਾ ਕੇ, ਤੇ ਫਿਰ ਫਿਰ ਜੋ ਹੋਇਆ ਹੋਇਆ ਆਪਾਂ ਦੇਖਿਆ।
ਹੂੰ ਤੇ ਫਿਰ ਤਾਂ ਬੋਰਡ ਲੱਗੇ ਆ ਵੀ ਪਾਣੀਆਂ ਦੇ ਰਾਖੇ ਬਣੇ ਮੁੱਖ ਮੰਤਰੀ ਮਾਨ।
ਦੇਖੋ ਹੁਣ ਇਹ ਇਹੋ ਜਿਹੇ ਰਾਖੇ ਨੂੰ ਕੀ ਕਰੀਏ ਵੀ ਜਿਹੜੀ ਚੀਜ਼ ਨੂੰ ਜਦੋਂ ਲੋੜ ਹੈ ਉਦੋਂ ਬਚਾਉਣ ਦੀ ਲੋੜ ਹੈ, ਜਦੋਂ ਸਾਡੇ ਕੋਲ ਪਹਿਲਾਂ ਲੋੜ ਤੋਂ ਜ਼ਿਆਦਾ ਉਹਦਾ ਨੁਕਸਾਨ ਹੋ ਰਿਹਾ ਤੇ ਆਪਾਂ ਉਹਨੂੰ ਹੁਣ ਰੱਖ ਕੇ ਕੀ ਕਰਨਾ ਆਪਣੇ ਕੋਲ। ਫਿਰ ਆਪਾਂ ਕਹਿੰਦੇ ਹੁਣ ਆਪਾਂ ਕਈ ਵਾਰੀ ਇਹ ਗੱਲ ਸੁਣਦੇ ਹਾਂ, ਆਪਾਂ ਇੱਕ ਬੂੰਦ ਪਾਣੀ ਦੀ ਬਾਹਰ ਨਹੀਂ ਜਾਣ ਦੇਣੀ।
ਹੂੰ
ਇਹ ਕਈ ਵਾਰੀ ਪੰਜਾਬ ਸਰਕਾਰ ਤੋਂ ਵੀ ਸੁਣ ਲੈਂਦੇ ਹਾਂ, ਕਦੀ ਭਾਰਤ ਸਰਕਾਰ ਤੋਂ ਵੀ ਸੁਣ ਲੈਂਦੇ ਹਾਂ, ਜਦੋਂ ਪਾਕਿਸਤਾਨ ਦੀ ਗੱਲ ਹੋਣੀ ਸ਼ੁਰੂ ਹੁੰਦੀ ਹੈ। ਤੇ ਪਰ ਗੱਲ ਇਹ ਹੈ ਕਿ ਇਹ ਗੱਲਾਂ ਬਚਕਾਨੀਆਂ ਗੱਲਾਂ ਨੇ, ਸਿਆਣਪ ਨਾਲ ਚੱਲਣ ਦੀ ਲੋੜ ਹੁੰਦੀ ਹੈ। ਜਦੋਂ ਆਪਾਂ ਨੂੰ ਪਾਣੀ ਦੀ ਲੋੜ ਹੈ ਉਦੋਂ ਆਪਾਂ ਵਰਤੀਏ, ਜਦੋਂ ਆਪਾਂ ਨੂੰ ਲੋੜ ਨਹੀਂ ਹੈ ਤੇ ਆਪਾਂ ਕਿੱਧਰਲੇ ਪਾਸੇ ਉਹਨੂੰ ਕੱਢਣਾ, ਉਹਦਾ ਰਾਹ ਖੁੱਲ੍ਹਾ ਰੱਖੀਏ, ਸਿਆਣਪ ਨਾਲ ਡੈਮਸ ਆਪਰੇਟ ਕਰੀਏ। ਜੋ ਫੈਸਿਲਿਟੀ ਆਪਣੇ ਕੋਲ ਹੈਗੀ ਹੈ ਜੇ ਉਹਨੂੰ ਵਧੀਆ ਚਲਾਵਾਂਗੇ ਉਹਦਾ ਨੁਕਸਾਨ ਘੱਟ ਹੋਊਗਾ। ਜਿਹੜੀ ਤੁਸੀਂ ਸਵਾਲ ਪੁੱਛਿਆ ਸੀ ਚਾਰ ਚਾਰ ਫੁੱਟ ਰਹਿ ਜਾਂਦਾ ਪਾਣੀ ਸੋਲਾਂ ਸੋਲਾਂ ਫੁੱਟ ਦੀ ਬਜਾਏ, ਹੋ ਸਕਦਾ ਚਾਰ ਫੁੱਟ ਵੀ ਨਾ ਆਉਂਦਾ। ਮੈਂ ਇਹ ਕਹਿਣ ਲੱਗਿਆ ਸੀ ਵੀ ਜੇ ਆਪਾਂ ਸਿਆਣਪ ਨਾਲ ਚੱਲੇ ਹੁੰਦੇ ਤਾਂ ਹੋ ਸਕਦਾ ਚਾਰ ਫੁੱਟ ਵੀ ਨਾ ਆਉਂਦਾ, ਔਰ ਹੋ ਸਕਦਾ ਹੈ ਕਿ ਬਹੁਤ ਸਾਰੇ ਇਲਾਕੇ ਜਿਹੜੇ ਡੁੱਬੇ, ਮੈਨੂੰ ਲੱਗਦਾ ਪੰਜ ਕੁ ਲੱਖ ਏਕੜ ਪਿਛਲੀ ਵਾਰੀ ਡੁੱਬਿਆ ਸੀ, ਹੋ ਸਕਦਾ ਉਹ ਇੱਕ ਲੱਖ ਤੇ ਰਹਿ ਜਾਂਦਾ।
ਨਾ ਠੀਕ ਹੈ ਗੱਲ। ਹੂੰ ਠੀਕ ਹੈ।
ਤਾਂ ਨੁਕਸਾਨ ਨੂੰ ਆਪਾਂ ਬਹੁਤ ਮਿਨੀਮਾਈਜ਼ ਕਰ ਸਕਦੇ ਸੀ, ਤੇ ਫਿਰ ਜੇ ਅਸੀਂ ਕੰਪਨਸੇਸ਼ਨ ਮੰਗਿਆ ਹੁੰਦਾ ਤੇ ਉਹਨੂੰ ਅਸੀਂ ਭਰਪਾਈ ਵੀ ਕਰ ਸਕਦੇ ਸੀ ਉਹਦੀ।
ਹੂੰ ਇੱਕ ਸਵਾਲ ਹੋਰ ਆ, ਜਦੋਂ ਦੇਖ ਰਹੇ ਆ ਵੀ ਸਰਕਾਰ ਦਾ ਤਾਂ ਚਲੋ ਵਿਰੋਧ ਹੋ ਹੀ ਰਿਹਾ ਹੈਗਾ, ਲੀਡਰਾਂ ਨੂੰ ਲੋਕ ਸਵਾਲ ਕਰ ਰਹੇ ਆ, ਸਾਰਿਆਂ ਨੂੰ ਪੁੱਛ ਰਹੇ ਆ।
ਜੀ
ਹੁਣ ਜਦੋਂ ਇੱਕ ਅਫਸਰ ਨਿਕਲਦਾ ਹੈਗਾ ਦੇਖਣ ਗਰਾਊਂਡ ਦੀ ਸਥਿਤੀ, ਮੈਂ ਗੱਲ ਕਰ ਰਿਹਾ ਹੈਗਾ ਚੀਫ ਸੈਕਟਰੀ ਦੀ, ਕ੍ਰਿਸ਼ਨ ਕੁਮਾਰ ਜੀ ਦੀ ਗੱਲ ਕਰ ਰਿਹਾ ਹੈਗਾ, ਉਹਨਾਂ ਉਹਨਾਂ ਨੂੰ ਵੀ ਲੋਕਾਂ ਨੇ ਘੇਰ ਲਿਆ, ਉਹਨਾਂ ਨੂੰ ਕਿਹਾ ਹੈਗਾ, ਹਾਲਾਂਕਿ ਉਹ ਚਲੋ ਇੱਕ ਵਿਧਾਇਕ ਨੇ ਵੀ, ਪਠਾਨ ਮਾਜਰਾ ਇਹਨਾਂ ਦੀ ਵਿਧਾਇਕ ਆ, ਉਹਨਾਂ ਨੇ ਵੀ ਆਰੋਪ ਲਾਏ।
ਕ੍ਰਿਸ਼ਨ ਕੁਮਾਰ ਜੀ।
ਉਹਨਾਂ ਦਾ ਵੀ ਤੁਸੀਂ ਲੱਗਦਾ ਵੀ ਜਿਹੜੀ ਅਫਸਰਸ਼ਾਹੀ ਆ, ਪੁੱਛਣ ਦਾ ਮਤਲਬ ਇਹ ਹੈ ਵੀ ਅਫਸਰਸ਼ਾਹੀ ਮੁੱਖ ਮੰਤਰੀ ਨੂੰ ਜਾਂ ਸਰਕਾਰ ਨੂੰ ਸਹੀ ਨਹੀਂ ਦੱਸ ਰਹੀ, ਅਫਸਰਸ਼ਾਹੀ ਆਪਦੀ ਮਨਮਰਜ਼ੀ ਤੇ ਆ, ਜਾਂ ਅਫਸਰਸ਼ਾਹੀ ਦੱਸ ਰਹੀ ਆ ਉਹਨਾਂ ਦੀ ਵਿਚਾਰਿਆਂ ਦੀ ਮੰਨੀ ਨਹੀਂ ਜਾ ਰਹੀ?
ਦੇਖੋ ਇਹਦੇ ਵਿੱਚ ਹੁਣ ਅੰਦਰ ਦੀਆਂ ਗੱਲਾਂ, ਕਿਉਂਕਿ ਕ੍ਰਿਸ਼ਨ ਕੁਮਾਰ ਜੀ ਬਹੁਤਾ ਬੋਲਦੇ ਨਹੀਂ ਪਬਲਿਕ ਦੇ ਵਿੱਚ, ਇਸ ਕਰਕੇ ਸਾਨੂੰ ਇਹ ਨਹੀਂ ਪਤਾ ਕਿ ਤੇਈ ਦੇ ਵਿੱਚ ਉਹਨਾਂ ਦਾ ਸਟੈਂਡ ਕੀ ਸੀਗਾ।
ਹਾਂ ਠੀਕ ਹੈ, ਠੀਕ ਹੈ।
ਪਰ ਜਿਹੜੀ ਚਿੱਠੀ ਅਸੀਂ ਲਿਖੀ ਕਿ ਇਹਦੀ ਇਨਕੁਆਇਰੀ ਕਰਾਈ ਜਾਵੇ, ਜੋ ਹੋਣਾ ਸੀ ਉਹ ਇੱਕ ਵਾਰੀ ਹੋ ਗਿਆ, ਪਹਿਲਾਂ ਉਹਨਾਂ ਨੇ ਸਲਾਹ ਮੰਗੀ ਨਹੀਂ ਜਾਂ ਉਹਨਾਂ ਨੇ ਦਿੱਤੀ ਨਹੀਂ, ਇਹਦਾ ਹੁਣ ਸਾਨੂੰ ਇਸ ਵੇਲੇ ਕੋਈ ਪਤਾ ਨਹੀਂ।
ਹੂੰ ਹੂੰ
ਪਰ ਜੇ ਇਨਕੁਆਇਰੀ ਵੀ ਨਹੀਂ ਹੋਈ ਤੇ ਇਹਦੇ ਵਿੱਚ ਤੇ ਅਫਸਰਸ਼ਾਹੀ ਵੀ ਜਿਹੜੀ ਹੈ ਉਹਦੇ ਤੇ ਕਸੂਰ ਆਉਂਦਾ ਹੈ ਕਿ ਇਨਕੁਆਇਰੀ ਜਿਹੜੀ ਹੈ ਘੱਟੋ ਘੱਟ ਬਾਅਦ ਚ ਤਾਂ ਪੰਜਾਬ ਸਰਕਾਰ ਨੂੰ ਕਹਿੰਦੇ ਵੀ ਇਨਕੁਆਇਰੀ ਕਰਾਉਣ ਦਾ ਆਪਾਂ ਨੂੰ ਫਾਇਦਾ ਵੀ ਇੱਕ ਤਾਂ ਅਗਲੀ ਵਾਰੀ ਕਸੂਰ ਜਿਹੜਾ ਹੈ ਉਹ ਜੇ ਪਹਿਲੀ ਵਾਰੀ ਇਨਕੁਆਇਰੀ ਹੋ ਕੇ ਅਕਾਊਂਟੇਬਿਲਟੀ ਫਿਕਸ ਹੋ ਜਾਊਗੀ ਤੇ ਅਗਲੀ ਵਾਰੀ ਇਹ ਨੁਕਸਾਨ ਘੱਟ ਹੋਣਗੇ।
ਹੂੰ
ਦੂਜਾ ਕੰਪਨਸੇਸ਼ਨ ਮਿਲਣ ਦਾ ਵੀ ਚਾਂਸ ਹੈ ਵੀ ਗਲਤੀ ਉਹਨਾਂ ਦੀ ਹੈ। ਪਰ ਜੇ ਉਹ ਨਹੀਂ ਹੋਈ ਤਾਂ ਮੇਰਾ ਖਿਆਲ ਹੈ ਕਿ ਅਫਸਰਸ਼ਾਹੀ ਨੂੰ ਅਸੀਂ ਇੱਦਾਂ ਮਤਲਬ ਫਰਕ ਨਹੀਂ ਕਰ ਸਕਦੇ ਵੀ ਇਹਨਾਂ ਨੇ ਕੋਈ ਇਹਨਾਂ ਦੀ ਕੋਈ ਗਲਤੀ ਨਹੀਂ ਹੈ।
ਘੱਟੋ ਘੱਟ ਕ੍ਰਿਸ਼ਨ ਕੁਮਾਰ ਜੀ ਨੂੰ ਬੀਇੰਗ ਆਫੀਸਰ ਜਿਹੜਾ ਹੈ ਉਹ ਪਬਲਿਕ ਡੋਮੇਨ ਦੇ ਵਿੱਚ ਆਪਣੀ ਗੱਲ ਰੱਖਣੀ ਚਾਹੀਦੀ ਹੈ, ਤਾਂ ਉਹਨਾਂ ਦੀ ਜਿਹੜੀ ਕਾਰਗੁਜ਼ਾਰੀ ਹੈ ਉਹ ਕਿ ਸ਼ੱਕ ਦੇ ਘੇਰੇ ਚੋਂ ਬਾਹਰ ਜਾਂਦੀ ਹੈ।
ਹਾਂ।
ਜੇ ਉਹ ਆਪਣੀ ਸਫਾਈ ਜਿਹੜੀ ਹੈ ਵਧੀਆ ਤਰੀਕੇ ਨਹੀਂ ਦਿੰਦੇ, ਜਿਹੜੀ ਕਿ ਉਹਨਾਂ ਨੇ ਤੇਈ ਤੋਂ ਤੇਈ 'ਚ ਤਾਂ ਨਹੀਂ ਸੀ ਦਿੱਤੀ, ਪੱਚੀ ਦੇ ਵਿੱਚ ਹੁਣ ਦੇਖੋ ਦਿੰਦੇ ਕਿ ਨਹੀਂ ਦਿੰਦੇ।
ਹੂੰ
ਤਾਂ ਮੇਰਾ ਮੰਨਣਾ ਹੈ ਕਿ ਅਫਸਰਾਂ ਨੂੰ ਵੀ ਥੋੜ੍ਹਾ ਪਬਲਿਕ ਫੇਸਿੰਗ ਹੋਣਾ ਚਾਹੀਦਾ, ਇਹ ਨਹੀਂ ਕਿ ਸਿਰਫ ਪੋਲੀਟੀਸ਼ੀਅਨ ਨੂੰ ਪਤਾ ਹੀ ਕੁਝ ਨਹੀਂ।
ਹਾਂ, ਨਾ ਕਿਸੇ ਹਾਂ ਨਾ ਤਾਂ ਵਿਭਾਗੀ ਅਫਸਰ ਹੈੱਡ ਨੇ ਜਿਹੜੇ, ਚਾਹੇ ਉਹ ਕ੍ਰਿਸ਼ਨ ਕੁਮਾਰ ਹੋਣ ਜਾਂ ਉਹ ਹੋਰ ਹੋਣ, ਜਾਂ ਪ੍ਰਿੰਸੀਪਲ ਸੈਕਟਰੀ ਨੇ ਜਿਹੜੇ, ਚੀਫ ਸੈਕਟਰੀ ਨੇ ਜਿਹੜੇ, ਇਹ ਕੈਪਸਨ ਆ ਜਾਂ ਕਿਸੇ ਕੋਈ ਅੱਗੇ ਆ ਕੇ ਮਤਲਬ ਉਵੇਂ ਗੱਲ ਉਵੇਂ ਨਹੀਂ ਕਰਦਾ, ਚਾਹੇ ਉਹ ਆਪਣੇ ਆਪਣੇ ਟਾਈਮ ਤੇ ਜਿਹੜੇ ਜਿਹੜੇ ਵਿਭਾਗਾਂ 'ਚ ਸੀ ਜਾਂ ਜਿਹੜੇ ਹੁਣ ਨੇ, ਮਤਲਬ ਉਵੇਂ ਗੱਲ ਨਹੀਂ ਕਰਦੇ, ਇਹ ਪਤਾ ਨਹੀਂ ਕਿਉਂ ਆ।
ਨਹੀਂ, ਇਹ ਮਾੜੀ ਗੱਲ ਹੈ ਨਾ, ਇਹ ਬਹਾਨੇ ਇਹੋ ਜਿਹੇ ਮਾਰ ਲੈਂਦੇ ਕਿ ਨਹੀਂ ਇਹ ਲੋਕਾਂ ਨਾਲ ਗੱਲ ਪੋਲੀਟੀਕਲ ਲੋਕ ਕਰਨਗੇ।
ਉੱਥੇ ਇੱਕ ਇਹ ਵੀ ਗੱਲ ਆਉਂਦੀ ਆ, ਉਹ ਕਹਿੰਦੇ ਵੀ ਅਸੀਂ ਮਤਲਬ ਵੀ ਸਹੁੰ ਖਾਧੀ, ਅਸੀਂ ਕਈ ਗੱਲਾਂ ਨਹੀਂ ਦੱਸਣੀਆਂ, ਪਰ ਲੋ ਇਹ ਤਾਂ ਪਬਲਿਕ ਲਈ ਹੀ ਆ, ਪਬਲਿਕ ਦੇ ਸਰਵੈਂਟ ਨੇ, ਪਤਾ ਨਹੀਂ ਕਿਉਂ ਨਹੀਂ ਦੱਸਦੇ।
ਨਹੀਂ, ਸਹੁੰ ਇਹ ਖਾਧੀ ਹੈ ਕਿ ਆਫੀਸ਼ੀਅਲ ਸੀਕ੍ਰੇਟ ਜਿਹੜੇ ਹੈਗੇ ਆ ਸਟੇਟ ਦੇ ਜਿਹੜੇ ਉਹ ਨਹੀਂ ਦੱਸਣੇ, ਤੇ ਜੇ ਆ ਆਫੀਸ਼ੀਅਲ ਸੀਕ੍ਰੇਟ ਹੈ ਫਿਰ ਤਾਂ ਬਹੁਤ ਖਤਰਨਾਕ ਗੱਲ ਹੈ ਵੀ ਜੇ ਲੋਕਾਂ ਦੇ ਕੰਮ ਦੀ ਚੀਜ਼ ਹੈ, ਲੋਕ ਲੋਕਾਂ ਨੂੰ ਆ ਗਿਆ ਡੋਬਾ, ਸਟੇਟ ਦਾ ਨੁਕਸਾਨ, ਜੇ ਆਪਣੇ ਲੋਕ ਮਰ ਰਹੇ ਤਾਂ ਸਟੇਟ ਦਾ ਵੀ ਤਾਂ ਨੁਕਸਾਨ ਹੋ ਰਿਹਾ, ਤੇ ਫਿਰ ਸਟੇਟ ਦਾ ਨੁਕਸਾਨ ਦਾ ਕਾਰਨ ਲੱਭਣ ਵਾਸਤੇ ਵੀ ਜੇ ਆਪਾਂ ਗੱਲ ਨਹੀਂ ਕਰ ਰਹੇ, ਜੇ ਆਪਾਂ ਮੂੰਹ ਨਹੀਂ ਖੋਲ ਰਹੇ, ਤੇ ਉਹ ਤੇ ਮੇਰਾ ਖਿਆਲ ਹੈ ਇਸ ਬਹਾਨੇ ਨਾਲ ਤਾਂ ਨਹੀਂ ਇਹਨਾਂ ਨੂੰ ਛੱਡਿਆ ਜਾ ਸਕਦਾ।
ਹਾਂ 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 ਹੂੰ
ਇਹਨਾਂ ਨੂੰ ਅਫਸਰਸ਼ਾਹੀ ਨੂੰ ਖੁੱਲ੍ਹ ਵੀ ਹੋਣੀ ਚਾਹੀਦੀ ਹੈ ਔਰ ਉਹਨਾਂ ਨੂੰ ਇਨੀਸ਼ੀਏਟਿਵ ਵੀ ਲੈਣਾ ਚਾਹੀਦਾ ਹੈ। ਉਹਨਾਂ ਨੇ ਸੰਵਿਧਾਨ ਦੀ ਸਹੁੰ ਖਾਧੀ ਹੈ, ਇਕੱਲੇ ਉਹਨਾਂ ਨੂੰ ਅਫੀਸ਼ੀਅਲ ਸੀਕ੍ਰੇਟਸ ਐਕਟ ਨਹੀਂ ਹੈਗਾ, ਸੰਵਿਧਾਨ ਦੇ ਨਾਲ ਵੀ ਉਹਨਾਂ ਨੂੰ ਪੂਰੀ ਉਹ ਹੈਗੀ ਹੈ ਕਿ ਅਸੀਂ ਸੰਵਿਧਾਨ ਦੀ ਰਾਖੀ ਕਰਾਂਗੇ।
ਹੂੰ
ਤੇ ਸੰਵਿਧਾਨ ਦੀ ਰਾਖੀ ਤਾਂ ਹੀ ਹੁੰਦੀ ਹੈ ਜੇ ਤੁਸੀਂ ਵੇਲੇ ਸਿਰ ਸੱਚ ਬੋਲੋ ਲੋਕਾਂ ਦੇ ਸਾਹਮਣੇ। ਉਹ ਬਾਬਾ ਨਾਨਕ ਵੀ ਕਹਿੰਦਾ ਸੱਚ ਸੁਣਾਏ ਸੀ ਸੱਚ ਕੀ ਵੇਲਾ। ਜੇ ਹੁਣ ਤੁਸੀਂ ਬੋਲਿਆ ਹੀ ਕੁਛ ਨਹੀਂ ਲੋੜ ਵੇਲੇ, ਜਦੋਂ ਲੋੜ ਸੀ, ਸਮਝ ਜਦੋਂ ਆ ਸਕਦੀ ਸੀ, ਜਦੋਂ ਫਾਇਦਾ ਹੋ ਸਕਦਾ ਸੀ, ਜਦੋਂ ਨੁਕਸਾਨ ਘਟਾਇਆ ਜਾ ਸਕਦਾ ਸੀ, ਤੇ ਫਿਰ ਤਾਂ ਇਹ ਗੱਲਾਂ ਬਹਾਨੇਬਾਜ਼ੀਆਂ।
ਹੁਣ ਗੱਲ ਕਰਦੇ ਆਪਾਂ ਦੂਸਰੀ, ਜਿਹੜੇ ਹੜ੍ਹ ਪੀੜਤ ਨੇ ਉਹਨਾਂ ਦਾ ਬਾਰ-ਬਾਰ ਫਿਰੋਜ਼ਪੁਰ ਦੀ ਗੱਲ ਕਰ ਲਈਏ, ਪੱਟੀ ਹਲਕੇ ਦੀ ਗੱਲ ਕਰ ਲਈਏ, ਫਾਜ਼ਿਲਕਾ ਦੀ ਵੀ ਗੱਲ ਕਰ, ਉਹਨਾਂ ਦਾ ਇਹ ਆ ਵੀ ਕਈ ਜਿਹੜੀਆਂ ਇਹ ਜ਼ਮੀਨਾਂ ਗੀਆਂ ਜਾਂ ਜਿੱਥੋਂ ਇਹ ਦਰਿਆ ਵਹਿ ਰਿਹਾ ਹੈਗਾ ਵੀ ਉਹ ਤਾਂ ਸਾਡੀ ਮਾਲਕੀ ਜ਼ਮੀਨਾਂ ਗੀਆਂ, ਇਹਦੇ ਤੇ ਸਰਕਾਰ ਕੁਛ ਨਹੀਂ ਕਰ ਰਹੀ, ਸਾਨੂੰ ਜੇ ਮੁਆਵਜ਼ਾ ਆਉਂਦਾ ਉਹ ਸੈਂਟਰ ਦੇ ਰਹੀ ਆ, ਉਹਦੇ 'ਚ ਵੀ ਕਾਟ ਲੱਗ ਰਹੀ ਆ, ਤੇ ਪੰਜਾਬ ਸਰਕਾਰ ਤਾਂ ਬੱਕਰੀਆਂ ਮੁਰਗੀਆਂ ਦੀ ਗੱਲ ਕਰਦੀ ਸੀ, ਇਹਨਾਂ ਨੇ ਕੁਛ ਵੀ ਨਹੀਂ ਦਿੱਤਾ। ਇਹ ਸਾਰੀਆਂ ਗੱਲਾਂ।
ਦੇਖੋ, ਇਹ ਮੈਂ ਵੀ ਹੁਣੇ ਰੀਸੈਂਟਲੀ ਇਹ ਗੱਲ ਬਾਰੇ ਮੈਨੂੰ ਪਤਾ ਲੱਗਿਆ ਕਿ ਦਰਿਆਵਾਂ ਦੇ ਥੱਲੇ ਜਿਹੜੀਆਂ ਜ਼ਮੀਨਾਂ ਨੇ ਉਹ ਲੋਕਾਂ ਦੀਆਂ ਮਾਲਕੀ ਜ਼ਮੀਨਾਂ ਨੇ।
ਹਾਂ।
ਥੋੜ੍ਹੀ ਹੈਰਾਨੀ ਵੀ ਹੋਈ, ਪਰ ਇਹਦਾ ਹੁਣ ਇਹ ਤੇ ਗੱਲਾਂ ਲੌਂਗ ਟਰਮ ਕੁਐਸਚਨ ਨੇ।
ਹੂੰ
ਹੁਣ ਇਸ ਵੇਲੇ ਆਪਾਂ ਜਿਵੇਂ ਕਹਿ ਲਓ ਵੀ ਰੈਸਕਿਊ ਐਂਡ ਰਿਲੀਫ ਵਾਲੇ ਉਹਦੇ 'ਚ ਹੈਗੇ ਆ, ਇਸ ਕਰਕੇ ਮੈਨੂੰ ਲੱਗਦਾ ਕਿ ਇਹਦੀ ਬਹੁਤੀ ਵਿਸਥਾਰ 'ਚ ਸ਼ਾਇਦ ਜਾਣ ਦੀ ਲੋੜ ਨਹੀਂ ਹਾਲੇ।
ਠੀਕ ਹੈ,
ਪਰ ਉਹਦਾ ਕਾਰਨ ਇਹੋ ਜਿਹਾ ਲੱਗਦਾ ਕਿ ਦਰਿਆ ਪੁਰਾਣੇ ਜ਼ਮਾਨੇ 'ਚ ਅੱਗੇ ਪਿੱਛੇ ਹੁੰਦੇ ਰਹਿੰਦੇ ਸੀਗੇ ਤੇ ਲੋਕਾਂ ਦੀਆਂ ਜ਼ਮੀਨਾਂ ਕਦੀ ਬਾਹਰ ਆ ਜਾਂਦੀਆਂ ਸੀ, ਕਦੀ ਦਰਿਆ ਹੇਠ ਆ ਜਾਂਦੀਆਂ ਸੀ।
ਠੀਕ ਹੈ, ਹੂੰ
ਸੋ ਕਿਉਂਕਿ ਪੀੜ੍ਹੀ ਦਰ ਪੀੜ੍ਹੀ ਜ਼ਮੀਨਾਂ ਚੱਲਦੀਆਂ ਆ ਰਹੀਆਂ ਤੇ ਡੈਮ ਤਾਂ ਹੁਣੇ ਬਣੇ ਆ ਦੋ ਪੀੜ੍ਹੀਆਂ ਪਹਿਲਾਂ, ਤੇ ਇਹ ਗੱਲ ਉਹਨਾਂ ਦੀ ਗੱਲ ਦੇ ਵਿੱਚ ਬਿਲਕੁਲ ਸੱਚਾਈ ਜਿਹੜੀ ਹੈ ਉਹ ਹੋਣ ਦਾ ਕਾਫੀ ਚਾਂਸ ਹੈ।
ਹਾਂ।
ਤੇ ਸਰਕਾਰ ਨੂੰ ਜੋ ਬਣਦੀ ਉਹਦੇ ਤੇ ਜੋ ਠੀਕ ਗੱਲ ਹੈਗੀ ਉਹ ਕਰਨੀ ਚਾਹੀਦੀ ਹੈ, ਪਰ ਇਮੀਡੀਏਟਲੀ ਤਾਂ ਆਪਾਂ ਨੂੰ ਜਿਹੜਾ ਹੈ ਉਹ ਇੱਕ ਅਗਲੇ ਕੁਝ ਪੰਦਰਾਂ ਦਿਨਾਂ ਦੀ ਗੱਲ ਤੇ ਅਗਲੇ ਇੱਕ ਸਾਲ ਦੀ ਵੀ ਅਗਲੇ ਸਾਲ ਫਿਰ ਹੜ੍ਹ ਨਾ ਆਵੇ, ਮੇਰੇ ਖਿਆਲ ਆਹ ਜ਼ਿਆਦਾ ਇੰਪੋਰਟੈਂਟ ਗੱਲਾਂ ਨੇ।
ਹੁਣ ਜਿਹੜੇ ਹੜ੍ਹ ਆਏ ਤੇਈ ਦੇ ਵਿੱਚ ਜਾਂ ਜਿਹੜੇ ਹੁਣ ਆਏ, ਇੱਕ ਵੱਡੀ ਗੱਲ ਹੁੰਦੀ ਹੈ ਕਿ ਕੰਪਨਸੇਸ਼ਨ ਦੀ, ਮੁਆਵਜ਼ੇ ਦੀ, ਉਸ ਨੂੰ ਲੈ ਕੇ ਸਰਕਾਰ ਦਾ ਤੁਸੀਂ ਵਤੀਰਾ, ਕਿਉਂਕਿ ਪਿਛਲੀ ਵਾਰ ਤਾਂ ਬਹੁਤ ਵੱਡੀ ਸਟੇਟਮੈਂਟ ਆ ਗਈ ਸੀ ਬੱਕਰੀਆਂ ਮੁਰਗੀਆਂ ਵਾਲੀ, ਤੇ ਹੁਣ ਤੁਸੀਂ ਕੀ ਦੇਖ ਰਹੇ ਹੋ ਫਿਰ?
ਦੇਖੋ, ਹੁਣ ਸਾਨੂੰ ਨਾ ਸਟੇਟਮੈਂਟਾਂ ਤਾਂ ਛੱਡ ਹੀ ਦੇਣੀਆਂ ਚਾਹੀਦੀਆਂ, ਕਿਉਂਕਿ ਸਟੇਟਮੈਂਟਾਂ ਇੰਨੀਆਂ ਆ ਗਈਆਂ ਜਿਨ੍ਹਾਂ ਨੂੰ ਕੋਈ ਨਾ ਤਾਂ ਪੂਰਾ ਕੀਤਾ ਗਿਆ ਤੇ ਨਾ ਨਾਲੇ ਜਦੋਂ ਸਟੇਟਮੈਂਟ ਆਉਂਦੀ ਹੈ ਤੇ ਉਹਦੇ ਪਿੱਛੇ ਕੁਛ ਵੀ ਨਹੀਂ ਨਿਕਲਦਾ, ਤੇ ਉਹ ਫਿਰ ਸਟੇਟਮੈਂਟ ਦੀ ਅਗਲੀਆਂ ਦੀ ਵੀ ਵੈਲਿਊ ਖਤਮ ਹੋ ਜਾਂਦੀ ਹੈ ਵੀ ਜਿਹੜੀਆਂ ਤੁਸੀਂ ਬਾਅਦ ਚੋਂ ਦੇਣੀਆਂ।
ਹਾਂ
ਤੋ ਮੈਂ ਕਿਹਾ ਸਟੇਟਮੈਂਟਸ ਨੂੰ ਤਾਂ ਹੁਣ ਬਹੁਤਾ ਧਿਆਨ ਨਾ ਦਈਏ, ਹੁਣ ਤਾਂ ਐਕਸ਼ਨ ਤੇ ਦੇਖੀਏ ਆਪਾਂ ਕਿ ਕਰ ਕੀ ਰਹੇ ਹੈ।
ਜੀ।
ਤੇ ਇੱਕ ਐਕਸ਼ਨ ਤਾਂ ਮੈਂ ਤੁਹਾਨੂੰ ਦੱਸ ਹੀ ਦਿੱਤਾ ਵੀ ਇਨਕੁਆਇਰੀ ਬਣਦੀ ਸੀ ਪਿਛਲੇ ਵਾਰੀ ਤੇਈ ਚੋਂ ਕਰਾਈ ਨਹੀਂ, ਉਹਦਾ ਨੁਕਸਾਨ ਇਸ ਵਾਰੀ ਵੀ ਹੋਇਆ।
ਜੀ।
ਤੇ ਹੁਣ ਲੋਕਾਂ ਨੂੰ ਮੈਂ ਤਾਂ ਕਹੂੰਗਾ ਕਿ ਇਕੱਠੇ ਹੋ ਕੇ ਇਹ ਹੰਭਲਾ ਮਾਰਨਾ ਚਾਹੀਦਾ ਹੈ ਕਿ ਸਰਕਾਰਾਂ ਦੇ ਉੱਤੇ ਦਬਾਅ ਲਗਾਤਾਰ ਬਣਿਆ ਰਵੇ, ਸਿਰਫ ਇਹ ਹੜ੍ਹ ਦੇ ਦਿਨਾਂ 'ਚ ਨਾ ਰਵੇ।
ਜੀ। ਹੂੰ।
ਕਿ ਤੇਈ ਦੇ ਵਿੱਚ ਜਿਹੜੀਆਂ ਇਨਕੁਆਇਰੀਆਂ ਮੰਗੀਆਂ ਸੀ ਅਸੀਂ, ਉਹ ਇਸੇ ਕਰਕੇ ਨਹੀਂ ਹੋਈਆਂ ਕਿਉਂਕਿ ਮੁੜ ਕੇ ਉਹਦੀ ਫੋਲੋ ਅਪ ਕਰਨ ਵਾਲਾ ਕੋਈ ਨਹੀਂ ਸੀਗਾ। ਅਸੀਂ ਜਿੰਨੀ ਕੁ ਕਰ ਸਕਦੇ ਸੀ ਕੀਤੀ, ਪਰ ਲੋਕਾਂ ਦਾ ਇੰਟਰਸਟ ਬੜੀ ਜਲਦੀ ਸ਼ਿਫਟ ਹੋ ਜਾਂਦਾ ਅਗਲੀਆਂ ਅਗਲੀਆਂ ਚੀਜ਼ਾਂ ਤੇ। ਇੱਕ ਤਾਂ ਸੋਸ਼ਲ ਮੀਡੀਆ ਨੇ ਕਮਲੇ ਕੀਤੇ ਪਏ ਆ ਲੋਕ ਵੀ ਕੋਈ ਨਵਾਂ ਇਹੋ ਜਿਹਾ ਕੋਈ ਨਾ ਕੋਈ ਸ਼ੁਰਲੂ ਛੱਡੀ ਰੱਖਦੇ ਆ ਕਿ ਲੋਕਾਂ ਦਾ ਧਿਆਨ ਦੂਜੇ ਪਾਸੇ ਹੋ ਜਾਵੇ।
ਜੀ।
ਮੇਰਾ ਖਿਆਲ ਹੈ ਕਿ ਇਹ ਸਰਕਸ ਵੀ ਲੋਕਾਂ ਨੂੰ ਇਸੇ ਕਰਕੇ ਦਿਖਾਈ ਜਾਂਦੀ ਹੈ ਕਿ ਮੁੱਦਿਆਂ ਦੇ ਉੱਤੇ ਧਿਆਨ ਨਾ ਜਾਵੇ।
ਹੂੰ।
ਤੋ ਆਪਾਂ ਉਹਨੂੰ ਕੋਸ਼ਿਸ਼ ਕਰਨੀ ਪਊਗੀ ਕਿ ਘੱਟੋ ਘੱਟ ਜਿਹੜੇ ਸੁਹਿਰਦ ਲੋਕ ਨੇ ਉਹ ਮੁੱਦਿਆਂ ਦੇ ਉੱਤੇ ਰਹਿਣ। ਜੇ ਦੋ ਚਾਰ ਪਰਸੈਂਟ ਲੋਕ ਵੀ ਮੁੱਦਿਆਂ ਦੇ ਉੱਤੇ ਰਹਿ ਗਏ ਤਾਂ ਸਰਕਾਰ ਜਿਹੜੀ ਹੈ ਉਹਨੂੰ ਮੁੱਦਿਆਂ ਦੇ ਜਵਾਬਦੇਹੀ ਜਿਹੜੀ ਹੈ ਉਹਦੀ ਤੈਅ ਜਿਹੜੀ ਕਰਨ 'ਚ ਆਪਾਂ ਕਾਮਯਾਬ ਹੋ ਜਾਂਗੇ।
ਹੂੰ। ਜੇ ਜਾਂਦੇ ਜਾਂਦੇ ਆਪਾਂ ਇਹ ਵੀ ਗੱਲ ਕਰੀਏ ਵੀ ਜਿਹੜਾ ਹੁਣ ਇੱਥੇ ਚਾਹੇ ਵਿਰੋਧੀ ਪਾਰਟੀਆਂ ਹੋਣ, ਚਾਹੇ ਤੁਹਾਡੇ ਵਰਗੀਆਂ ਆਰਗੇਨਾਈਜੇਸ਼ਨਸ ਹੋਣ, ਜਿਹੜੇ ਮਤਲਬ ਲੋਕਾਂ ਨੂੰ ਅਵੇਅਰ ਵੀ ਕਰਦੇ ਆ, ਮੁੱਦੇ ਵੀ ਚੱਕਦੇ ਆ, ਉਹਨਾਂ ਦਾ ਤੁਹਾਨੂੰ ਕਿਹੋ ਜਿਹਾ ਰੋਲ ਲੱਗ ਰਿਹਾ ਹੈਗਾ? ਕਿਉਂਕਿ ਉੱਥੇ ਵੀ ਕਿਤੇ ਨਾ ਕਿਤੇ ਬਹੁਤ ਸਾਰੇ ਕਿੰਤੂ ਪਰੰਤੂ ਖੜੇ ਹੋ ਜਾਂਦੇ।
ਦੇਖੋ, ਕਿੰਤੂ ਪਰੰਤੂ ਜਿਹੜੇ ਹੈ ਉਹ ਹੋਣਾ ਸੁਭਾਵਿਕ ਵੀ ਹੈ, ਜਾਇਜ਼ ਵੀ ਹੈ।
ਜੀ।
ਬਥੇਰੀ ਦੁਨੀਆ ਆਪਾਂ ਦੇਖਦੇ ਹਾਂ ਰੀਲਾਂ ਬਣਾਉਂਦੀ ਫਿਰਦੀ ਹੈ ਹੜ੍ਹਾਂ ਦੇ ਵਿੱਚ, ਤੇ ਉਹ ਵੀ ਗੱਲ ਜਿਹੜੀ ਹੈ ਹੈਗੀ ਅਜੀਬ। ਪਰ ਮੇਰਾ ਖਿਆਲ ਹੈ ਕਿ ਆਪਾਂ ਫਿਰ ਮੁੱਦੇ ਤੇ ਰਹੀਏ। ਮੁੱਦਾ ਇਹ ਹੈ ਕਿ ਸਾਡੇ ਜਿਹੜੇ ਰਿਪਰੈਜ਼ੈਂਟੇਟਿਵ ਨੇ, ਜਿਨ੍ਹਾਂ ਨੂੰ ਅਸੀਂ ਵੋਟਾਂ ਪਾ ਕੇ ਚੁਣਿਆ, ਜਾਂ ਸਾਡੇ ਅਫਸਰ ਨੇ ਜਿਹੜੇ ਸਾਡੇ ਪੈਸੇ ਤੋਂ ਤਨਖਾਹ ਲੈਂਦੇ ਆ, ਟੈਕਸ ਪੇਅਰਸ ਮਨੀ ਤੋਂ ਤਨਖਾਹ ਲੈਂਦੇ ਆ, ਉਹਨਾਂ ਦੀ ਜਵਾਬਦੇਹੀ ਨੰਬਰ ਇੱਕ ਤੇ ਹੈ।
ਹਾਂ।
ਆਹ ਜੇ ਗੱਲ ਕੋਈ ਫੈਲਾ ਰਿਹਾ ਨਾ ਕਿ ਆਮ ਲੋਕ ਕੀ ਕਰ ਰਹੇ ਆ ਜਾਂ ਕੋਈ ਐਨ ਜੀ ਓ ਵਾਲਾ ਕੀ ਕਰ ਰਿਹਾ, ਤਾਂ ਦੇਖੋ ਇਹਦਾ ਇਹਦਾ ਵੀ ਕਿੰਤੂ ਪਰੰਤੂ ਜਾਇਜ਼ ਕਿੰਤੂ ਪਰੰਤੂ ਹੈ, ਪਰ ਜੇ ਬਹੁਤਾ ਧਿਆਨ ਇਹਦੇ ਵੱਲ ਜਾ ਰਿਹਾ ਤਾਂ ਇਹਦਾ ਮਤਲਬ ਹੈ ਕਿ ਕੋਈ ਇਹ ਇਹ ਚਾਹੁੰਦਾ ਹੈ ਕਿ ਅਸਲੀ ਬੰਦਿਆਂ ਵੱਲ ਧਿਆਨ ਨਾ ਜਾਵੇ ਜਿਨ੍ਹਾਂ ਦੀ ਡਿਊਟੀ ਸੀਗੀ ਇਹ ਕੰਮ ਕਰਨ ਦੀ। ਤੋ ਆਪਾਂ ਮੇਨ ਜਿਹੜਾ ਹੈ ਉਹ ਪੋਲੀਟੀਸ਼ੀਅਨ ਤੇ ਅਫਸਰ ਦੀ ਜਵਾਬਦੇਹੀ ਤੈਅ ਕਰੀਏ।
ਹੂੰ।
ਹਾਂ, ਐਨ ਜੀ ਓਜ਼ ਦਾ ਜਿਹੜਾ ਰੋਲ ਹੈ ਉਹ ਪੋਜ਼ੀਟਿਵ ਵੀ ਬਹੁਤ ਹੈ। ਆਪਾਂ ਦੇਖਦੇ ਹਾਂ ਕਿਸ਼ਤੀਆਂ ਜਿਹੜੀਆਂ ਐਨ ਜੀ ਓਜ਼ ਲਿਆਈਆਂ ਜਾਂ ਆਮ ਲੋਕ ਲਿਆਏ ਨੇ, ਤਾਂ ਅੱਜ ਪੰਜਾਬੀ ਨਾਲ ਪੰਜਾਬੀ ਖੜਾ ਹੈ, ਉਹਨੂੰ ਭਾਵੇਂ ਕੋਈ ਐਨ ਜੀ ਓ ਦਾ ਠੱਪਾ ਲਾ ਦੇਵੇ ਜਾਂ ਕੋਈ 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 ਪਿੰਡ ਵਾਲੇ ਲੋਕ ਆਪ ਹੋ ਜਾਣ, ਆਪ ਮੁਹਾਰੇ ਇਕੱਠੇ ਹੋ ਕੇ ਪਹੁੰਚ ਜਾਣ, ਤਾਂ ਜੋ ਕੰਮ ਹੋ ਰਿਹਾ ਉਹ ਸੰਗਤ ਕਰ ਰਹੀ ਹੈ ਬੇਸਿਕਲੀ।
ਜੀ।
ਉਹਦੇ ਵਿੱਚ ਕੋਈ ਚਲੋ ਹੋਣਗੇ ਕੋਈ ਸ਼ਰਾਰਤੀ ਕਹਿ ਲਓ ਜਾਂ ਕੋਈ ਜ਼ਿਆਦਾ ਚਤਰ ਕਹਿ ਲਓ, ਪਰ ਆਮ ਨੱਬੇ ਪਰਸੈਂਟ ਜਿਹੜਾ ਕੰਮ ਹੈ ਉਹ ਸਹੀ ਵੀ ਹੋ ਰਿਹਾ।
ਹੂੰ।
ਆਮ ਲੋਕ ਤਾਂ ਸਹੀ ਕੰਮ ਕਰ ਰਹੇ, ਸੰਗਤ ਸਹੀ ਕੰਮ ਕਰ ਰਹੀ ਹੈ।
ਹੂੰ।
ਸੋ ਮੇਰਾ ਖਿਆਲ ਹੈ ਕਿ ਉਹਦੇ ਤੇ ਆਪਾਂ ਬਹੁਤਾ ਨਾ ਤਵੱਜੋ ਦਈਏ।
ਤੇ ਮੁੱਖ ਮੰਤਰੀ ਸਾਹਿਬ ਨੂੰ ਕੀ ਕਹਿਣਾ ਚਾਹੋਗੇ?
ਮੁੱਖ ਮੰਤਰੀ ਸਾਹਿਬ ਨੂੰ ਤਾਂ ਮੈਂ ਇਹੀ ਕਹਿਣਾ ਚਾਹੂੰਗਾ ਕਿ ਡੇਢ ਸਾਲ ਜੇ ਆਪਣੇ ਕੋਲ ਬਚਿਆ ਹੈ ਤੇ ਹੁਣ ਆਪਾਂ ਸੀਰੀਅਸ ਹੋ ਜਾਈਏ, ਆਪਾਂ ਹੁਣ ਚੁਟਕਲਿਆਂ ਵਾਲੀ ਰਾਜਨੀਤੀ ਦੀ ਬਸ ਕਰ ਦਈਏ। ਮਤਲਬ ਆਪਾਂ ਉਹ ਚੀਜ਼ ਫੇਲ ਹੋ ਗਈ ਤੁਹਾਡੇ ਸਾਹਮਣੇ, ਤੇ ਉਹ ਚੀਜ਼ ਨੂੰ ਹੁਣ ਜੇ ਜੇ ਰੱਬ ਨੇ ਸਾਨੂੰ ਕੋਈ ਤਾਕਤ ਬਖਸ਼ੀ ਹੈ ਜਾਂ ਜਾਂ ਸੰਗਤ ਨੇ ਕੋਈ ਤਾਕਤ ਬਖਸ਼ੀ ਹੈ, ਲੋਕਾਂ ਨੇ ਕੋਈ ਤਾਕਤ ਬਖਸ਼ੀ ਹੈ, ਤੇ ਉਹਨੂੰ ਲੋਕਾਂ ਦੇ ਹੱਕ ਵਿੱਚ ਵਰਤਣ ਦੀ ਜਿੰਨੀ ਆਪਾਂ ਗੰਭੀਰ ਕੋਸ਼ਿਸ਼ ਕਰ ਸਕਦੇ ਹਾਂ ਉਹ ਤਾਂ ਕਰ ਲਈਏ।
ਹੂੰ।
ਤਾਂ ਉਹਨਾਂ ਦੇ ਹਰੇ ਪੈਣ ਦੀ ਹਾਲੇ ਵੀ ਅਸੀਂ ਕੋਈ ਬਹੁਤਾ ਜਲਵਾ ਦੇਖਿਆ ਨਹੀਂ ਜਿਹੜਾ ਦੇਖਣ ਦੀ ਉਮੀਦ ਸੀ ਸਾਨੂੰ। ਤੇ ਅਸੀਂ ਅਸੀਂ ਇਹ ਇਹ ਉਮੀਦ ਕਰਦੇ ਹਾਂ ਵੀ ਭਾਈ ਹੁਣ ਅਗਲੇ ਸਵਾ ਸਾਲ ਡੇਢ ਸਾਲ ਜੋ ਹੈਗਾ ਉਹਦੇ ਵਿੱਚ ਨਾਰਮਲ ਇੱਕ ਜੋ ਮੁੱਖ ਮੰਤਰੀ ਹੋਣਾ ਚਾਹੀਦਾ ਉਹਦੇ ਵਾਂਗ ਥੋੜ੍ਹਾ ਜਿਹਾ ਆਪਾਂ ਕੋਸ਼ਿਸ਼ ਕਰ ਲਈਏ ਚੱਲਣ ਦੀ, ਜੇ ਐਕਸਟਰਾ ਆਰਡੀਨਰੀ ਵਧੀਆ ਨਹੀਂ ਵੀ ਕਰ ਸਕਦੇ ਤਾਂ, ਕਿਉਂਕਿ ਹੁਣ ਤਾਂ ਜੋ ਹਾਲਾਤ ਨੇ ਉਹ ਬਹੁਤੇ ਸੋਹਣੇ ਜਿਹੜੇ ਆ ਨਹੀਂ ਨਜ਼ਰ ਆ ਰਹੇ।
ਜੀ। ਹੂੰ ਹੁਣ ਤਾਂ ਮਤਲਬ ਲੱਗਦਾ ਸਟੇਟ ਪੂਰੀ ਤਰ੍ਹਾਂ ਕੋਲੈਪਸ ਵੀ ਹੋ ਗਈ, ਕਿਉਂਕਿ ਆਰਥਿਕ ਸਾਡਾ ਪੱਖ ਉਹ ਪਹਿਲਾਂ ਤੋਂ ਹੀ ਕਿੰਨਾ ਕਮਜ਼ੋਰ ਆ, ਜਦੋਂ ਦਾ ਪਿਛਲੇ ਇੱਕ ਦਹਾਕੇ ਤੋਂ ਹੀ ਬਹੁਤ ਜ਼ਿਆਦਾ ਅਸੀਂ ਥੱਲੇ ਜਾ ਰਹੇ ਹਾਂ। ਫਿਰ ਉੱਤੋਂ ਜਿਹੜਾ ਫ੍ਰੀ ਵਾਲਾ ਸ਼ੋਸ਼ਾ ਇਹ ਆ ਸਾਰਾ ਸਿਸਟਮ, ਉਹਨੇ ਸਾਨੂੰ ਬਹੁਤ ਥੱਲੇ ਸਿੱਟਤਾ।
ਹਾਂ ਬਿਲਕੁਲ, ਇਹਦੇ ਵਿੱਚ ਦੋ ਪਾਸੇ ਗੜਬੜ ਹੋਈ ਹੈ। ਇੱਕ ਤਾਂ ਕੰਪੀਟੀਸ਼ਨ ਲੱਗ ਗਿਆ ਫ੍ਰੀ ਦਾ, ਪਾਰਟੀਆਂ ਜਿਹੜੀਆਂ ਸੀਗੀਆਂ ਮੈਂ ਆਹ ਫ੍ਰੀ ਦੇ ਦੂੰ, ਮੈਂ ਆਹ ਫ੍ਰੀ ਦੇ ਦੂੰ, ਉਹ ਲੋਕ ਝਾਂਸੇ 'ਚ ਆ ਜਾਂਦੇ ਆ।
ਹਾਂ ਜੀ।
ਹੁਣ ਡੈਮੋਕ੍ਰੇਸੀ ਦੀ ਇਹ ਕਮਜ਼ੋਰੀ ਵੀ ਹੈ ਵੀ ਵੋਟਾਂ ਪਾ ਕੇ ਸਰਕਾਰ ਬਣਨੀ ਹੈ, ਬਹੁਤੇ ਲੋਕ ਜਿਹੜੇ ਹੈ ਉਹ ਮਤਲਬ ਹੁਣ ਹਜ਼ਾਰ ਰੁਪਏ ਵਾਲੀ ਗੱਲ ਤੇ ਬਹੁਤੀ ਦੁਨੀਆ ਡੁੱਲ ਗਈ,
ਹਾਂ ਜੀ।
ਬਹੁਤ ਔਖਾ ਸੀ ਦੇਣਾ। ਤੇ ਬਜਟ ਦੇ ਵਿੱਚ ਜਿਹੜੀ ਸਰਕਾਰ ਦੇ ਉੱਤੇ ਤਿੰਨ ਲੱਖ ਕਰੋੜ ਦਾ ਕਰਜ਼ਾ ਹੋਵੇ, ਉਹਨੇ ਹੁਣ ਦੇਖ ਲਓ ਵੀ ਉਹ ਦਿੱਤਾ ਵੀ ਨਹੀਂ ਤਾਂ ਵੀ ਸਾਢੇ ਚਾਰ ਲੱਖ ਕਰੋੜ ਕਰਕੇ ਬਹਿ ਗਏ।
ਹਾਂ।
ਤੇ ਉਹ ਗੱਲਾਂ ਜਿਹੜੀਆਂ ਨੇ ਇਹ ਹਾਲੇ ਸਾਡੇ ਲੋਕ ਨਹੀਂ ਸਮਝ ਰਹੇ ਕਿ ਉਹ ਗੱਲਾਂ ਜਿਹੜੀਆਂ ਸੰਭਵ ਹੀ ਨਹੀਂ ਨੇ। ਜਾਂ ਉਹੀ ਗੱਲ ਹੈ ਵੀ ਜਿਹੜਾ ਚੁਟਕਲਾ ਆਪਾਂ ਅੱਗੇ ਸੁਣਦੇ ਸੀਗੇ ਵੀ ਕਿਸੇ ਭੇਡਾਂ ਨੂੰ ਕਿਸੇ ਨੇ ਕਿਹਾ ਵੀ ਤੁਹਾਨੂੰ ਕੰਬਲ ਦਿਆਂਗੇ, ਤੇ ਉਹਨਾਂ ਨੂੰ ਬਾਅਦ 'ਚ ਸਮਝ ਆਈ ਵੀ ਉੱਨ ਜਿਹੜੀ ਆ ਉਹ ਕਿੱਥੋਂ ਆਣੀ ਹੈ, ਵੀ ਸਾਡੀ ਉਹ ਲਾ ਕੇ ਤੇ ਉਹਦੇ ਕੰਬਲ ਬਣਨੇ ਆ ਪਹਿਲਾਂ।
ਹੂੰ। ਹੂੰ। ਹੂੰ।
ਤੇ ਉਹ ਗੱਲ ਹੈ ਕਿ ਤੁਹਾਡੀ ਜਿਹੜੀ ਆ ਉੱਨ ਲਾਈ ਜਾਣੀ ਹੈ ਤੇ ਤਾਂ ਹੀ ਤੁਹਾਨੂੰ ਕੰਬਲ ਮਿਲਣੇ ਆ। ਇਸ ਕਰਕੇ ਉਹਨਾਂ ਕੰਬਲਾਂ ਦੀ ਉਮੀਦ ਛੱਡ ਦਿਓ, ਜਿਹੜੀ ਉੱਨ ਹੈਗੀ ਆ ਉਹਦੇ ਨਾਲ ਹੀ ਸਾਰ ਲਓ। ਤੇ ਆਪਾਂ ਪੰਜਾਬੀ ਜਿਹੜੇ ਇੱਕ ਦੂਜੇ ਨਾਲ ਖੜ੍ਹੇ ਆ, ਆਹ ਇੱਕ ਚੰਗੀ ਚੀਜ਼ ਹੋਈ ਹੈ। ਆਪਾਂ ਜੇ ਪੋਲਿਟਿਕਸ ਨੂੰ ਸੁਧਾਰਨਾ ਪੰਜਾਬ ਦੀ ਨੂੰ ਅਗਲੇ ਦਸ ਵੀਹ ਸਾਲਾਂ ਦੇ ਵਿੱਚ, ਤਾਂ ਉਹਦੇ ਵਾਸਤੇ ਵੀ ਲੋਕਾਂ ਨੂੰ ਹੰਭਲਾ ਮਾਰਨਾ ਪੈਣਾ, ਲੋਕਾਂ ਨੂੰ ਇਕੱਠੇ ਹੋਣਾ ਪੈਣਾ, ਔਰ ਇਹ ਪੋਲੀਟੀਕਲ ਪਾਰਟੀਆਂ ਦੀ ਜਵਾਬਦੇਹੀ ਵੀ ਤੈਅ ਕਰਨੀ ਪੈਣੀ ਹੈ।
ਹੂੰ।
ਇੱਕ ਆਪਾਂ ਸਰਕਾਰਾਂ ਦੀ ਗੱਲ ਬਹੁਤ ਕਰਦੇ ਹਾਂ, ਆਪਾਂ ਆਪੋਜੀਸ਼ਨਾਂ ਦੀ ਨਹੀਂ ਕਰਦੇ। ਅੱਜ ਆਪੋਜੀਸ਼ਨਾਂ ਕਿੱਥੇ ਨੇ?
ਹੂੰ।
ਸਹੀ ਸਵਾਲ ਕੋਈ ਪੁੱਛ ਹੀ ਨਹੀਂ ਰਿਹਾ। ਔਰ ਇਹੀ ਗੱਲਾਂ ਬਾਰ-ਬਾਰ ਸੁਣਨ ਜਾਂਦੀਆਂ ਵੀ ਇਹਨਾਂ ਦਾ ਜੀ ਪਝੱਤਰ ਪੱਚੀ ਚੱਲਦਾ, ਇਹਨਾਂ ਦਾ ਸੱਠ ਚਾਲੀ ਚੱਲਦਾ, ਤਾਂ ਕ੍ਰੈਡੀਬਿਲਿਟੀ ਤਾਂ ਜ਼ੀਰੋ ਹੋ ਗਈ ਪੋਲੀਟੀਸ਼ਨਾਂ ਦੀ ਸਾਰੇ ਤਰ੍ਹਾਂ ਦਿਆਂ ਦੀ।
ਚਲੋ ਮੈਂ ਉਮੀਦ ਕਰਦਾ ਵੀ ਆਹ ਤੁਹਾਡੀ ਭੇਡਾਂ ਵਾਲੀ ਗੱਲ ਭੇਡਾਂ ਨੂੰ ਸਮਝ ਆ ਜੇ।
ਮੈਂ ਵੀ ਉਮੀਦ ਕਰਦਾ ਜੀ।
ਜੀ ਜੀ ਚਲੋ ਤੁਸੀਂ ਸਮਾਂ ਦਿੱਤਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਧੰਨਵਾਦ।
ਸੋ ਇਹ ਜਸਕੀਰਤ ਜੀ ਆ, ਅੱਗੇ ਫੇਰ ਇਹਨਾਂ ਨਾਲ ਲਗਾਤਾਰ ਅਸੀਂ ਰਾਬਤੇ 'ਚ ਵੀ ਹੁੰਨੇ ਆ, ਅੱਗੇ ਫੇਰ ਗੱਲਬਾਤ ਕਰਾਂਗੇ ਇਹਨਾਂ ਨਾਲ ਥੋੜ੍ਹਾ ਜਿਹਾ ਦਸ ਪੰਦਰਾਂ ਦਿਨਾਂ ਬਾਅਦ, ਜਦੋਂ ਥੋੜ੍ਹਾ ਜਿਹਾ ਰਿਲੀਫ ਹੋਊਗਾ, ਜਦੋਂ ਹੋਰ ਐਨ ਜੀ ਓ ਜਾਂ ਹੋਰ ਲੋਕ ਉਹ ਪੰਜਾਬ ਦੇ ਲੋਕਾਂ ਦੀਆਂ ਜ਼ਮੀਨਾਂ ਪੱਧਰ ਕਰਨਗੇ। ਪਰ ਨਾਲ ਦੀ ਨਾਲ ਇਹ ਜਿਹੇ ਲੋਕਾਂ ਨੂੰ ਸਾਥ ਦੇਣ ਦੀ ਵੀ ਲੋੜ ਆ, ਇਹਨਾਂ ਦੇ ਨਾਲ ਤੁਹਾਨੂੰ ਵੀ ਸਾਥ ਦੇਣ ਦੀ ਲੋੜ ਆ ਵੀ ਜਿਹੜਾ ਅਗਲੀ ਵਾਰ ਵਨ ਅਗਲੀ ਵਾਰ ਫਲੱਡ ਨਾ ਆਵੇ, ਆਉਣ ਵਾਲੇ ਭਵਿੱਖ ਦੇ ਵਿੱਚ ਅਸੀਂ ਕਿਵੇਂ ਰਾਹਤ ਕਾਰਜ ਕਰਨੇ ਆ, ਜਿਹੜਾ ਸਾਡਾ ਇੱਕ ਕੋਆਰਡੀਨੇਸ਼ਨ ਆ ਉਹ ਤਕੜਾ ਮਜ਼ਬੂਤ ਬਣੇ, ਇੱਕ ਪੱਕੇ ਤੌਰ ਦੇ ਉੱਤੇ ਪ੍ਰਸ਼ਾਸਨ ਵੀ ਲੋਕਾਂ ਦੇ ਨਾਲ ਕਮਿਊਨੀਕੇਟ ਕਰੇ, ਉਹਦੇ ਲਈ ਕੀ ਕੀ ਕੁਛ ਹੋਣਾ ਚਾਹੀਦਾ ਗਾ, ਮੌਕ ਡਰਿਲਸ ਹੋਣੀਆਂ ਚਾਹੀਦੀਆਂ ਗੀਆਂ, ਉਹਦੇ ਲਈ ਲਗਾਤਾਰ ਅਸੀਂ ਗੱਲਬਾਤ ਇਹਨਾਂ ਨਾਲ ਕਰਦੇ ਰਹਾਂਗੇ। ਲੋਕ ਵੀ ਇਹਨਾਂ ਨੂੰ ਸਹਿਯੋਗ ਦੇਣ, ਇਹ ਵੀ ਲੋਕਾਂ ਨੂੰ ਸਹਿਯੋਗ ਸਹਿਯੋਗ ਦੇਣ, ਇਹੀ ਉਮੀਦ ਆ। ਅੱਗੇ ਫੇਰ ਹਾਜ਼ਰ ਹੁੰਦੇ ਆ। ਤੁਸੀਂ ਆਪਣਾ ਸਮਾਂ ਦਿੱਤਾ ਜੀ, ਬਹੁਤ ਬਹੁਤ ਧੰਨਵਾਦ।